ਇਸ਼ੂ ਬੋਲਿਆ ਜੀ, ਤੁਸੀਂ ਬਾਅਦ ਚ ਹੋ ਜੂਗੇ, ਬਾਅਦ ਆ ਤੁਸੀਂ ਆਓ ਜੀ।
ਖੁਲਵਾ ਰਹੇ ਨੇ, ਤਸਵੀਰ ਤੁਸੀਂ ਵੇਖ ਸਕਦੇ ਹੋ। ਸਾਹਿਬ ਦੇ ਨਾਲ ਮੌਜੂਦ ਨੇ,
ਖੜੇ ਖੜੀ ਕੋ ਬੈਠੀ ਬੋਲ ਜਾਓਗੇ?
ਬਣਾਓ।
ਤਮਾਮ ਲੀਡਰਸ਼ਿਪ ਇੱਥੇ ਮੌਜੂਦ ਹੈਗੀ ਹੈ, ਤਮਾਮ ਅਫਸਰ ਮੌਜੂਦ ਨੇ।
ਇੱਕ ਮਿੰਟ ਜੀ, ਇੱਕ ਮਿੰਟ, ਸਾਨੂੰ ਕਰ ਲੈਣ ਦੋ ਕਵਰੇਜ।
ਮਰਨ ਵਰਤ ਇਸ ਵਕਤ ਖੁਲਵਾਇਆ ਜਾ ਰਿਹਾ, ਤਸਵੀਰ ਤੁਸੀਂ ਤੇ ਜੂਸ ਪਿਆ ਕੇ ਮੰਤਰੀ ਸਾਹਿਬ ਜੋ ਨੇ ਉਹਨਾਂ ਦਾ ਮਰਨ ਵਰਤ ਖੁਲਵਾ ਰਹੇ ਨੇ।
ਓਏ ਆ ਪਿੱਛੋਂ ਬੰਦ ਕਰੋ, ਰੌਲਾ ਪੈਣਾ ਯਾਰ। ਉਹਨਾਂ ਨੂੰ ਆ ਖੜੇ ਹੋ ਜਾਓ ਕਿ ਬੈਠੀ ਚੱਲ।
ਗੱਲ ਇਹ ਹੈ ਕਿ ਦੇਖੋ, ਤੁਸੀਂ ਸਾਰੇ
ਤਸਵੀਰਾਂ ਤੁਹਾਡੇ ਸਾਹਮਣੇ ਨੇ।
ਇਹ ਇਸ਼ੂ ਲੈ ਲਓ ਜੀ, ਉਹ ਜਿਹੜਾ ਪਹਿਲਾਂ ਹੀ ਵਰਦਾ।
ਫਰੀਦਕੋਟ ਏਰੀਏ ਤੇ ਉਹਦਾ ਮੈਨੂੰ ਜਵਾਨੀ ਜਾ ਰਿਹਾ ਜੀ, ਇੱਕ ਮਿੰਟ ਜੀ ਕਲੀਅਰ ਕਰ। ਤੁਸੀਂ ਸਾਰੇ ਮੀਡੀਆ ਵਾਲੇ ਕਰਮੀ, ਤੁਹਾਨੂੰ ਪਤਾ ਕਿ ਅੱਜ ਸਾਡੇ ਬਹੁਤ ਵੱਡੇ ਕਿਸਾਨ ਲੀਡਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੋਣੀ, ਜਿਹੜੇ ਮੰਗਾਂ ਦੀ ਖਾਤਰ ਜਿਨ੍ਹਾਂ ਨੇ ਇੱਥੇ ਆਪਣਾ ਅੰਦੋਲਨ ਸ਼ੁਰੂ ਕੀਤਾ, ਮਰਨ ਵਰਤ ਤੇ ਬੈਠੇ ਸੀ, ਉਹਨਾਂ ਨਾਲ ਅੱਜ ਉਹਨਾਂ ਦੇ ਸਾਥੀਆਂ ਨਾਲ, ਪੂਰੀ ਟੀਮ ਦੇ ਨਾਲ ਸਾਡੀ ਬੜੀ ਲੰਬੀ ਚੌੜੀ ਮੀਟਿੰਗ ਹੋਈ ਹੈ। ਦੁਪਹਿਰੇ ਵੀ, ਸ਼ਾਮੀ ਵੀ, ਹੁਣ ਵੀ ਹੋਈ ਹੈ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਬੜੀ ਖੁਸ਼ੀ ਦੀ ਗੱਲ ਹੈ ਕਿ ਡੱਲੇਵਾਲ ਸਾਹਿਬ, ਕਿਸਾਨ ਜਥੇਬੰਦੀਆਂ ਜਿਹੜੀਆਂ ਨਾਲ ਸੀ ਇਹਨਾਂ ਦੀਆਂ, ਸਾਡੀ ਆਪਸੀ ਸਾਰੀ ਜਿਹੜੀ ਸਹਿਮਤੀ ਮੰਗਾਂ ਦੀ ਉਹ ਬਣੀ ਹੈ। ਇੱਕ ਗੱਲ ਮੈਂ ਕਹਿਣਾ ਚਾਹੁੰਦਾ ਕਿ ਸਾਨੂੰ ਜਥੇਬੰਦੀ ਵਾਲੇ ਆਗੂਆਂ ਨੇ ਵੀ ਔਰ ਡੱਲੇਵਾਲ ਡੱਲੇਵਾਲ ਸਾਹਿਬ ਨੇ ਵੀ, ਜਿਸ ਦਿਨ ਧਰਨਾ ਲੱਗਾ ਅੰਮ੍ਰਿਤਸਰ ਦੇ ਵਿੱਚ, ਉਸ ਤੋਂ ਬਾਅਦ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇੱਕ ਸਟੇਟਮੈਂਟ ਦਿੱਤੀ ਸੀਗੀ ਧਰਨਿਆਂ ਦੇ ਬਾਰੇ ਦੇ ਵਿੱਚ। ਉਹਦੇ ਤੇ ਕੁਝ ਮਤਲਬ ਜਿਹੜੀ ਗਲਤਫਹਿਮੀ ਹੋਈ, ਬਸ ਮੈਂ ਉਹ ਦੂਰ ਕਰਨ ਆਇਆ ਸੀਗਾ ਕਿ ਸਾਡੀ ਪਹਿਲੀ ਗੱਲ ਤੇ ਇਹ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਕਿਸਾਨਾਂ ਦੀ ਸਰਕਾਰ ਹੈ, ਮਜ਼ਦੂਰਾਂ ਦੀ ਸਰਕਾਰ ਹੈ। ਅਸੀਂ ਪੂਰੇ ਪੰਜਾਬ ਦੇ ਕਿਸਾਨਾਂ ਦੇ ਭਲੇ ਲਈ ਕੰਮ ਕਰ ਰਹੇ ਹਾਂ। ਜੇ ਮਾਨ ਸਾਹਿਬ ਦੇ ਮੂੰਹੋਂ ਕੋਈ ਇਦਾਂ ਦਾ ਸ਼ਬਦ ਨਿਕਲਿਆ ਜਿਹੜਾ ਸਾਡੇ ਸਾਥੀਆਂ ਨੂੰ ਮਤਲਬ ਕੋਈ ਇਹਨਾਂ ਦੇ ਮਨ ਨੂੰ ਠੇਸ ਪੁੱਜੀ ਆ, ਤੇ ਉਹਦੇ ਲਈ ਆਪਾਂ ਖਿਮਾ ਚਾਹੁੰਦੇ ਆ। ਕੋਈ ਇਦਾਂ ਦੀ ਗੱਲ ਨਹੀਂ, ਕਿਉਂਕਿ ਸਾਡਾ ਪਰਿਵਾਰ ਹੈ, ਪੰਜਾਬ ਸਾਡਾ ਸਾਰਾ ਪਰਿਵਾਰ ਹੈ। ਬਟ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਮੀਡੀਆ ਦੇ ਥਰੂ ਆਪਣੇ ਆਗੂ ਦੇ ਸਾਹਮਣੇ ਕਿ ਭਗਵੰਤ ਮਾਨ ਪਹਿਲਾ ਲੀਡਰ, ਪਹਿਲਾ ਚੀਫ ਮਿਨਿਸਟਰ ਹੈ ਪੰਜਾਬ ਦਾ ਜਿਹਦੀ ਨੀਅਤ ਤੇ ਨੀਤੀ ਵਿੱਚ ਕੋਈ ਖੋਟ ਨਹੀਂ। ਸਧਾਰਨ ਕਿਸਾਨ ਦਾ ਪੁੱਤ ਹੈ, ਕਿਸਾਨਾਂ ਪ੍ਰਤੀ ਉਹਦੀ ਹਮਦਰਦੀ ਹੈ। ਪਰ ਜਦੋਂ ਅਸੀਂ ਮੀਟਿੰਗਾਂ ਕਰਦੇ ਹਾਂ, ਬਹੁਤ ਸਾਰੀਆਂ ਮੰਗਾਂ ਇਦਾਂ ਦੀਆਂ ਹੁੰਦੀਆਂ ਜਿਨ੍ਹਾਂ ਦਾ ਬੜਾ ਸਿਸਟਮ ਲੰਮਾ ਚੌੜਾ ਹੁੰਦਾ। ਇਹ ਲਗਭਗ ਮੰਗਾਂ ਜਿਹੜੀ ਅੱਜ ਵੀ ਸਾਡੀ ਸਹਿਮਤੀ ਪਹਿਲਾਂ ਬਣੀ ਸੀ ਇਹਦੇ ਤੇ, ਮਾਨ ਸਾਹਿਬ ਦੀ ਬਣੀ ਸੀਗੀ, ਪਰ ਉੱਤੇ ਨੋਟੀਫਿਕੇਸ਼ਨ ਨਹੀਂ ਹੋਇਆ, ਜਿਸ ਤੋਂ ਮਤਲਬ ਇਹਨਾਂ ਨੂੰ ਆਹ ਸਟੈਪ ਜਿਹੜਾ ਚੁੱਕਣਾ ਪਿਆ। ਸੋ ਅੱਜ ਅਸੀਂ ਬਹੁਤ ਸਾਰੀਆਂ ਚੀਜ਼ਾਂ ਨੂੰ ਜਿਹੜਾ ਨੋਟੀਫਿਕੇਸ਼ਨ ਵੀ ਕੀਤਾ, ਉਹਨਾਂ ਨੂੰ ਮੰਨਿਆ ਵੀ ਹੈ। ਔਰ ਮੈਂ ਤੁਹਾਡੇ ਥਰੂ ਦੱਸਣਾ ਚਾਹੁੰਦਾ ਕਿ ਇੱਕ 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 ਤੇ ਮਸਲਾ ਸੀਗਾ, ਇੱਕ ਜਿਹੜਾ ਜ਼ਮੀਨਾਂ ਦਾ ਮਸਲਾ ਸੀਗਾ ਜਿਹੜਾ ਕਿਸਾਨ ਲੀਡਰਾਂ ਨੇ ਸਾਡੇ ਨਾਲ ਉਠਾਇਆ। ਅੱਜ ਤੁਸੀਂ ਪੜ੍ਹਿਆ ਹੋਣਾ ਕਿ ਹਾਈ ਕੋਰਟ 'ਚ ਵੀ ਉਹ ਸਟੇ ਜਿਹੜਾ ਹੋਇਆ। ਸੋ ਸਾਡੀ ਉੱਤੇ ਵੀ ਸਹਿਮਤੀ ਬਣੀ ਹੈ ਕਿ ਇਕੱਤੀ ਮਾਰਚ ਤੱਕ ਅਸੀਂ ਉੱਤੇ ਲੀਗਲੀ ਪੱਖ ਜਿਹੜੇ ਸਾਰੇ ਕਿਉਂਕਿ ਸੁਪਰੀਮ ਕੋਰਟ ਦੀ ਮਤਲਬ ਜਿਹੜੀ ਡਾਇਰੈਕਸ਼ਨ ਸੀਗੀ, ਉਹਦੇ ਤਹਿਤ ਅਸੀਂ ਵਿਧਾਨ ਸਭਾ ਦੇ ਵਿੱਚ ਉਹ ਬਿੱਲ ਲੈ ਕੇ ਆਏ ਸੀ, ਪਾਸ ਹੋਇਆ ਸੀਗਾ। ਹੁਣ ਉਹ ਹਾਈ ਕੋਰਟ 'ਚ ਆ। ਲੀਗਲੀ ਉਹਦਾ ਸਾਰਾ ਸੋਚ ਕੇ ਮੈਨੂੰ ਲੱਗਦਾ ਕਿ ਅਸੀਂ ਇਕੱਤੀ ਮਾਰਚ ਤੱਕ ਉਹਦਾ ਕੋਈ ਨਾ ਕੋਈ ਵਧੀਆ ਹੱਲ ਜਿਹੜਾ ਉਹ ਕੱਢ ਦਿਆਂਗੇ। ਵੈਸੇ ਪਹਿਲਾਂ ਵੀ ਮੈਂ ਤੁਹਾਨੂੰ ਅੱਜ ਫਿਰ ਕਹਿਣਾ ਚਾਹੁੰਦਾ, ਅੱਗੇ ਵੀ ਮੈਂ ਇਹਨਾਂ ਦੇ ਸਾਹਮਣੇ ਕਿਹਾ ਸੀਗਾ ਕਿ ਮਾਨ ਸਾਹਿਬ ਦੀ ਇਹ ਸਪਸ਼ਟ ਤੌਰ ਤੇ ਮੈਨੂੰ ਡਾਇਰੈਕਸ਼ਨ ਸੀਗੀ, ਕਿਉਂਕਿ ਰੂਰਲ ਡਿਵੈਲਪਮੈਂਟ ਤੇ ਪੰਚਾਇਤੀ ਰਾਜ ਦਾ ਮਹਿਕਮਾ ਮੇਰੇ ਕੋਲ ਆ। ਅਸੀਂ ਕਿਤੇ ਵੀ ਪੰਜਾਬ ਦੇ ਵਿੱਚ ਕਿਸੇ ਗਰੀਬ ਦਾ ਨਾ ਕਿਤੇ ਥਾਂ ਮੱਲਿਆ, ਨਾ ਜ਼ਮੀਨ ਮੱਲੀ, ਨਾ ਕਿਸੇ ਦਾ ਘੱਟ ਆਇਆ, ਨਾ ਕਿਸੇ ਆਬਾਦ ਆਬਾਦਕਾਰ ਕਿਸਾਨ ਦਾ ਨੁਕਸਾਨ ਕੀਤਾ, ਨਾ ਕਰਾਂਗੇ। ਇਹ ਸਾਡਾ ਤੈਅ ਆ। ਉਹਨਾਂ ਲੋਕਾਂ ਨੇ ਸਾਨੂੰ ਵੋਟਾਂ ਪਾ ਕੇ ਚੁਣਿਆ ਜਿਨ੍ਹਾਂ ਨੇ ਜ਼ਮੀਨਾਂ ਬਣਾਈਆਂ। ਕੱਲ੍ਹ ਵੀ ਮੇਰੇ ਕੋਲ ਕੋਈ ਕਿਸਾਨ ਲੀਡਰ ਆਏ, ਕਪੂਰਥਲੇ ਦੇ ਪਿੰਡ ਦਾ ਮਸਲਾ, ਮੈਂ ਉਸ ਵੇਲੇ ਹੱਲ ਕਰਤਾ ਸੀਗਾ। ਸਾਡੀ ਨੀਤੀ ਆ ਕਿ ਅਸੀਂ ਕਿਸੇ ਗਰੀਬ ਕਿਸਾਨ ਦਾ ਕੋਈ ਘਰ, ਕੋਈ ਉਹਦਾ ਜ਼ਮੀਨ ਜਿਹੜੀ ਕਿੱਲਾ, ਅੱਧਾ ਕਿੱਲਾ ਜੋ ਵੀ ਆ, ਕਿਸੇ ਦਾ ਅਸੀਂ ਨਾ ਕਬਜ਼ਾ ਕਰਨਾ ਚਾਹੁੰਦੇ ਆ, ਨਾ ਉਹਦੀ ਕੋਈ ਦੁਰਵਰਤੋਂ ਕਰਨਾ ਚਾਹੁੰਦੇ ਆ। ਅਸੀਂ ਗਰੀਬਾਂ ਦੇ ਫੇਵਰ ਦੇ ਵਿੱਚ ਆ। ਬਟ ਫਿਰ ਵੀ ਜੇ ਉਸ ਕਾਨੂੰਨ ਦੇ ਵਿੱਚ ਜਿਹੜੀ ਸੋਧ ਕਰਨੀ ਪਈ ਜਾਂ ਜਿੱਦਾਂ ਅਸੀਂ ਉਹਦੀ ਚਿੱਠੀ ਵਾਪਸ ਲੈ ਲਈ ਆ, ਉਹ ਤੇ ਅਗਲਾ ਸਟੈਪ ਅਸੀਂ ਕੀ ਕਰਨਾ ਉਹ ਅਸੀਂ ਇਕੱਤੀ ਮਾਰਚ ਤੱਕ ਜਿਹੜਾ ਬੈਠ ਕੇ ਕਰਾਂਗੇ। ਜਿਹੜੀਆਂ ਬਾਕੀ ਮੰਗਾਂ ਉਹ ਸਾਡੀਆਂ ਲਗਭਗ ਸਾਰੀਆਂ ਤੈਅ ਹੋ ਗਈਆਂ। ਇੱਕ ਸਾਡਾ ਵੈਟਰਨਰੀ ਡਾਕਟਰ ਨੇ ਡਿਪਾਰਟਮੈਂਟ ਦੇ, ਇਹ ਮੁੰਡੇ ਵਿਚਾਰੇ ਸੋਲਾਂ ਸਾਲ ਤੋਂ ਕੰਮ ਕਰ। ਜਦੋਂ ਮੈਂ ਪਸ਼ੂ ਪਾਲਣ ਡਿਪਾਰਟਮੈਂਟ ਦਾ ਮੰਤਰੀ ਸੀਗਾ, ਉਦੋਂ ਮੈਂ ਇਹਨਾਂ ਦੀ ਫਾਈਲ ਜਿਹੜੀ ਰਨ ਕੀਤੀ ਸੀਗੀ ਕਿ ਇਹਨਾਂ ਨੂੰ ਅਠਾਰਾਂ ਹਜ਼ਾਰ ਰੁਪਈਆ ਘੱਟੋ ਘੱਟ ਤਨਖਾਹ ਦਿੱਤੀ ਜਾਵੇ, ਗਿਆਰਾਂ ਹਜ਼ਾਰ ਤਨਖਾਹ ਜਿਹੜੀ ਬਹੁਤ ਘੱਟ ਹੈ। ਉਹ ਮੇਰਾ ਮਹਿਕਮਾ ਚੇਂਜ ਹੋ ਗਿਆ, ਕੰਮ ਉੱਥੇ ਰੁਕਿਆ ਰਹਿ ਗਿਆ। ਪਰ ਮੈਂ ਇਹਨਾਂ ਨੂੰ ਕਿਹਾ ਸੋਲਾਂ ਤਰੀਕ ਨੂੰ ਆਉਣਗੇ, ਸੋਲਾਂ ਦਸੰਬਰ ਨੂੰ ਅਸੀਂ ਦੁਬਾਰਾ ਡੱਲੇਵਾਲ ਸਾਹਿਬ ਨੂੰ ਤੇ ਇਹਨਾਂ ਦੇ ਸਾਥੀਆਂ ਨੂੰ ਸੱਦਿਆ, ਮੀਟਿੰਗ ਕਰਾਂਗੇ, ਮੇਰੇ ਨਾਲ ਬੈਠ ਕੇ ਕੁਝ ਅਫਸਰ ਸੱਦਾਂਗੇ। ਜਿਹੜੀਆਂ ਬਾਕੀ ਛੋਟੀਆਂ ਮੰਗਾਂ ਨੇ ਜਿਹੜੀਆਂ ਰਹਿ ਗਈਆਂ, ਉਹ ਵੀ ਮਸਲੇ ਹੱਲ ਕਰਾਂਗੇ। ਅਸੀਂ ਇੱਦਾਂ ਦਾ ਸਿਸਟਮ ਬਣਾਵਾਂਗੇ ਵੀ ਨਾ ਤੇ ਇਹਨਾਂ ਨੂੰ ਹੀ ਧਰਨਿਆਂ ਤੇ ਬਹਿਣਾ ਪਵੇ ਤੇ ਨਾ ਸਰਕਾਰ ਨੂੰ ਹੀ ਬਾਰ-ਬਾਰ ਇੱਦਾਂ ਆਉਣਾ ਪਵੇ। ਇੱਦਾਂ ਦਾ ਸਿਸਟਮ ਅਸੀਂ ਆਪੋ ਵਿੱਚ ਬੈਠ ਕੇ ਬਣਾ ਲਾਂਗੇ, ਕਿਉਂਕਿ ਸਾਡਾ ਮੈਂ ਦੇਖਿਆ ਸਾਰਾ ਹੀ ਨੱਬੇ ਪਰਸੈਂਟ ਤੋਂ ਵੀ ਜ਼ਿਆਦਾ ਭਗਵੰਤ ਮਾਨ ਜੀ ਜਿਹੜੇ ਇਹਨਾਂ ਚੀਜ਼ਾਂ ਲਈ ਸਹਿਮਤ ਹੈ। ਚੀਜ਼ਾਂ ਸਾਡੀਆਂ ਮੀਟਿੰਗਾਂ ਦੇ ਵਿੱਚ ਸਹਿਮਤੀ ਹੋਈ ਹੈ। ਬਸ ਜਿਹੜੇ ਨੋਟੀਫਿਕੇਸ਼ਨ ਸੀ ਉਹ ਕਾਫੀ ਹੋ ਗਏ ਆ, ਦੋ ਚਾਰ ਜਿਹੜੇ ਵਿੱਚ ਰਹਿੰਦੇ ਹੋਣਗੇ, ਸੋਲਾਂ ਦਸੰਬਰ ਨੂੰ ਅਸੀਂ ਜਿਹੜੇ ਕਰ ਲਾਂਗੇ।
ਮੰਤਰੀ ਸਾਹਿਬ, ਪਰਾਲੀ ਬਾਰੇ ਦੱਸ ਦਿਓ ਵੀ ਪਰਾਲੀ ਦੀਆਂ ਰੈੱਡ ਐਂਟਰੀਆਂ।
ਦੇ ਜੀ ਉਹਨਾਂ ਨਰਮੇ ਵਾਲੀ ਤੇ ਉਹ ਨਰਮੇ ਵਾਲੀ।
ਇੱਕ ਜਿਹੜਾ ਇੱਕ ਜਿਹੜਾ ਇੱਕ ਜਿਹੜਾ ਵੱਡਾ ਮੁੱਦਾ ਸੀਗਾ, ਤੁਹਾਡੇ ਜੋ ਬਹੁਤ ਸਾਰੇ ਮੀਡੀਆ ਕਰਮੀ ਚੰਡੀਗੜ੍ਹ ਦੇ ਵੀ ਆਏ ਆ, ਮੈਂ ਹਮੇਸ਼ਾ ਆਪਣੇ ਘਰ ਕੰਟਰੋਲ ਰੂਮ ਬਣਾਇਆ ਸੀਗਾ ਪਰਾਲੀ ਦੇ ਇਸ਼ੂ ਦੇ ਉੱਤੇ। ਕਈ ਵਾਰ ਮਾਨ ਸਾਹਿਬ ਨੇ ਸਟੇਟਮੈਂਟ ਦਿੱਤੀ, ਮੈਂ ਦਿੱਤੀ ਕਿ ਅਸੀਂ ਕਿਤੇ ਵੀ ਕੋਈ ਰੈੱਡ ਵਾਰੰਟ, ਕੋਈ ਕਿਸਾਨਾਂ ਦੇ ਖਿਲਾਫ ਕੋਈ ਕੇਸ ਕੁਛ ਅਸੀਂ ਨਹੀਂ ਦਰਜ ਕਰ ਰਹੇ, ਨਾ ਅਸੀਂ ਕਰਦੇ ਹਾਂ। ਪਰ ਕੀ ਹੋਇਆ ਕਿ ਗ੍ਰੀਨ ਟ੍ਰਿਬਿਊਨਲ ਦੇ ਪ੍ਰੈਸ਼ਰ ਦੇ ਨਾਲ ਸਾਡੇ ਕੁਝ ਡੀਸੀਜ਼ ਨੇ ਪੰਜਾਬ ਦੇ ਵਿੱਚ ਉਹ ਜਿਹੜੇ ਰੈੱਡ ਵਾਰੰਟ ਵੀ ਕੀਤੇ, ਕੋਈ ਕੇਸ ਵੀ ਦਰਜ ਕੀਤੇ।
ਉਹ ਅਸੀਂ ਤੈਅ ਕੀਤਾ ਕਿ ਜਿਹੜੇ ਕੀਤੇ ਉਹ ਸਭ ਅਸੀਂ ਵਾਪਸ ਲਾਂਗੇ, ਕਿਉਂਕਿ ਮੈਂ ਅੱਜ ਫੇਰ ਤੁਹਾਡੇ ਸਾਹਮਣੇ ਕਹਿੰਦਾ ਕਿ ਪਰਾਲੀ ਦੀ ਸਮੱਸਿਆ ਕਿਸਾਨਾਂ ਨੂੰ ਸਜ਼ਾ ਦੇਣਾ ਨਹੀਂ ਹੈ, ਇਹਦਾ ਹੱਲ ਕੱਢਣਾ। ਇਸ ਕਰਕੇ ਪਹਿਲੇ ਦਿਨ ਤੋਂ ਸਾਡਾ ਤੇ ਮੇਰਾ ਤੇ ਮਾਨ ਸਾਹਿਬ ਦਾ ਸਟੈਂਡ ਕਲੀਅਰ ਹੈ ਕਿ ਸਜ਼ਾ ਦੇਣ ਨਾਲ ਕਿਸਾਨਾਂ ਨੂੰ ਇਹਦਾ ਹੱਲ ਨਹੀਂ ਨਿਕਲਣਾ, ਪਰਾਲੀ ਦੇ ਹੋਰ ਕਈ ਹੱਲ ਹੈ। ਔਰ ਐਤਕਾ ਅਸੀਂ ਤੁਸੀਂ ਕੱਲ ਪੜ੍ਹਿਆ ਅਖਬਾਰਾਂ ਦੇ ਵਿੱਚ ਤੀਹ ਪਰਸੈਂਟ ਅਸੀਂ ਮਤਲਬ ਘਟਾਉਣ 'ਚ ਕਾਮਯਾਬ ਹੋ ਗਏ, ਕਿਸਾਨਾਂ ਨੂੰ ਸਹਿਮਤ ਕਰਨ 'ਚ ਕਾਮਯਾਬ ਹੋਏ। ਅਗਲੀ ਵਾਰ ਸੱਠ ਪਰਸੈਂਟ ਤੇ ਚੱਲ ਜਾਂਗੇ, ਸੰਦ ਵਗੈਰਾ ਹੋਰ ਚੀਜ਼ਾਂ ਕਰਾਂਗੇ।
ਸਰ, ਉਹਨਾਂ ਦੇ ਰਿਕਾਰਡ 'ਚ ਜਿਹੜੀਆਂ ਰੈੱਡ ਐਂਟਰੀਆਂ ਉਹ ਖਤਮ ਕੀਤੀਆਂ ਜਾਣਗੀਆਂ, ਕਿਉਂਕਿ
ਸਭ ਖਤਮ ਕਰਾਂਗੇ ਜੀ, ਸਭ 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 ਜਿਹੜੀਆਂ ਖਤਮ ਕਰਾਂਗੇ, ਕੋਈ ਰੈੱਡ ਐਂਟਰੀ, ਕੋਈ ਕੇਸ ਕੂ ਜਿਹੜਾ ਸਾਰਾ ਕੁਝ ਅਸੀਂ ਵਾਪਸ ਕਰਾਂਗੇ।
ਚਲੋ ਜਿਹੜੇ ਇਸ਼ੂ ਆ, ਕੇਰਾਂ ਇਸ਼ੂਆਂ ਤੇ ਬੋਲ ਲੈਣ ਦੇ, ਫਿਰ ਕਰ ਲਿਓ। ਨਰਮੇ ਵਾਲੀ ਗੱਲ ਕਰੋ।
ਜਿਹੜੀਆਂ ਵੀ ਮੈਂ ਤੁਹਾਨੂੰ ਦੱਸਿਆ ਕਿ ਜਿਹੜੀਆਂ ਮੰਗਾਂ ਸੀਗੀਆਂ ਸਾਡੀਆਂ ਸਭ ਦੇ ਉੱਤੇ ਸਾਡੀ ਸਭ ਦੇ ਉੱਤੇ ਸਾਡੀ ਸਹਿਮਤੀ ਬਣੀ ਹੈ,
ਥੋੜਾ ਪਿੱਛੇ ਕਰ ਲੈ ਯਾਰ ਆਈਡੀ, ਆਈਡੀ ਪਿੱਛੇ ਕਰ। ਆਵਾਜ਼ ਸਾਰਿਆਂ ਦੇ ਆਈ ਜਾਂਦੀ, ਸਾਡੇ ਆਈ ਬਿਨਾ ਮਾਈਕ ਤੋਂ ਆਈ ਜਾਂਦੀ।
ਤਾਂ ਫਿਰ ਵਿੱਚ ਥੋੜੀ ਵਾੜਨਾ।
ਸਭ ਦੇ ਉੱਤੇ ਸਾਡੀ ਮਤਲਬ ਇੱਕ ਇੱਕ ਮਤਲਬ ਸਹਿਮਤੀ ਬਣ ਗਈ ਹੈ, ਕੋਈ ਮਤਲਬ ਗੱਲ ਨਹੀਂ। ਸੋਲਾਂ ਦਸੰਬਰ ਨੂੰ ਸਾਡੀ ਅੱਗੇ ਸੈਕਟਰੀਏਟ ਦੇ ਵਿੱਚ ਮੀਟਿੰਗ ਹੋਊਗੀ, ਮੇਰੇ ਨਾਲ ਕਿਸਾਨ ਲੀਡਰ ਆਉਣਗੇ, ਉੱਥੇ ਬੈਠ ਕੇ ਬਾਕੀ ਚੀਜ਼ਾਂ ਵੀ ਜਿਹੜੀਆਂ ਅਸੀਂ
ਮੰਤਰੀ ਸਾਹਿਬ, ਆਹ ਨਰਮੇ ਨਰਮੇ ਵਾਲੀ ਗੱਲ
ਧਰਨੇ ਨੂੰ ਲੈ ਕੇ ਕੀ ਰੁਖ ਹੈ?
ਇੱਕ ਮਿੰਟ
ਕਰੋ।
ਕਿਉਂਕਿ ਧਰਨਾ ਖਤਮ ਕੀਤਾ
ਜੀ, ਇੱਕ ਮਿੰਟ,
ਉਹ ਇੱਕ ਮਿੰਟ,
ਜਾਵੇਗਾ
ਨਾ ਨਾ ਹੋ ਗਿਆ ਜੀ।
ਇੱਕ ਮਿੰਟ ਰੁਕਿਓ
ਸਵਾਲ ਦੋ ਮਿੰਟ ਖਲੋ ਜਾਓ।
ਸਰ? ਇੱਕ ਧਰਨਾ ਖਤਮ
ਨਹੀਂ, ਖੜ ਜਾਓ।
ਓ ਯਾਰ, ਇੱਕ ਮਿੰਟ, ਇੱਕ
ਹੋਇਆ ਜਾਏਗਾ।
ਉਹ ਜੇ ਡੱਲੇਵਾਲ ਸਾਹਿਬ ਦਾ ਸੁਣ ਲਓ
ਮਿੰਟ, ਇੱਕ
ਗੰਨਾ ਮੇਲਾ ਬਾਰੇ ਦੱਸ ਦਿਓ ਜੀ, ਗੰਨਾ ਮੇਲਾ, ਗੰਨਾ
ਹੈ।
ਇੱਕ ਮਿੰਟ ਇੱਕ
ਮੇਲਾ।
ਹਾਂ, ਇੱਕ ਗੰਨਾ ਮਿਲ
ਯਾਰ, ਇੱਕ ਇੱਕ ਮਿੰਟ ਰੁਕ ਜਾਓ।
ਉੱਤੇ ਫੋਨ ਪਿੱਛੇ ਕਰ ਯਾਰ।
ਕੱਲ ਜਿਹੜੀਆਂ ਅਸੀਂ ਪੰਜਾਬ ਦੇ ਵਿੱਚ ਗੰਨਾ ਮਿਲ ਚਲਾ ਰਹੇ, ਮੈਂ ਖੁਦ ਸਵੇਰੇ ਅਜਨਾਲਾ, ਬਟਾਲਾ ਤੇ ਗੁਰਦਾਸਪੁਰ ਦੀਆਂ ਗੰਨਾ ਮਿੱਲਾਂ ਚਾਲੂ ਕਰਨ ਜਾ ਰਹੇ।
ਪਿੱਛੇ ਹੀ ਹੈ।
ਪੰਜਾਬ ਦੀਆਂ ਦੋ ਤਿੰਨ ਮਿੱਲਾਂ ਨੂੰ ਛੱਡ ਕੇ ਬਾਕੀ ਸਾਰੀਆਂ ਮਿੱਲਾਂ ਕੱਲ ਜਿਹੜੀਆਂ ਚਾਲੂ ਹੋ ਜਾਣਗੀਆਂ। ਕੱਲ ਵੱਖ-ਵੱਖ ਥਾਵਾਂ ਤੇ ਡਿਊਟੀਆਂ ਲੱਗੀਆਂ, ਮੈਂ ਤਿੰਨ ਥਾਵਾਂ ਤੇ ਖੁਦ ਜਾ ਰਿਹਾ, ਮਿੱਲਾਂ ਵੀ ਚਾਲੂ ਹੋ ਜਾਣਗੀਆਂ।
ਅਹ ਭੰਗੂ ਸਾਹਿਬ, ਥੋੜਾ ਜਿਹਾ ਕਰ ਲਓ ਅੱਗੇ ਆ।
ਮਤਲਬ ਅਸੀਂ ਸਾਰੀਆਂ ਚੀਜ਼ਾਂ ਤੇ ਸਾਡੀ ਸਹਿਮਤੀ ਹੈ ਜੀ, ਕੋਈ ਏਦਾਂ ਦਾ ਮਸਲਾ ਨਹੀਂ।
ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਜੀ ਡੱਲੇਵਾਲ ਸਾਹਿਬ,
ਜਿਹੜੀਆਂ ਫਸਲਾਂ ਮਰੀਆਂ ਨੇ, ਨੁਕਸਾਨ ਹੋਇਆ, ਮੁਆਵਜ਼ੇ ਦੀ ਗੱਲ।
ਉੱਤੇ ਮਾੜਾ ਪਿੱਛੇ ਕਰ ਲੈ ਬਾਈ ਯਾਰ ਮੋਬਾਈਲ।
ਹਾਂ,
ਉਹ ਹੋ ਗਈ, ਹੋ ਗਈ।
ਨਹੀਂ ਨਹੀਂ, ਉਹ ਤੁਸੀਂ ਬੋਲ ਕੇ ਇਹਨੂੰ ਦੱਸ ਦਿਓ ਨਾ।
ਚਲੋ ਇਹਨੂੰ ਦੱਸ, ਕੱਲੀ ਕੱਲੀ ਇਹਨਾਂ ਨੂੰ ਫੜਾ ਦੇਣਾ ਮੰਤਰੀ ਸਾਹਿਬ ਨੂੰ।
ਨਹੀਂ, ਮੈਂ ਤਾਂ ਦੱਸਤਾ ਸਾਰੀਆਂ ਤੇ ਹੋ ਗਈ। ਹਾਂ, ਜੇ ਜੇ ਤੇ ਬੋਲਣਾ ਵੀ ਤਾਂ ਕੋਈ ਨਹੀਂ, ਇੱਥੇ ਇੱਥੇ ਪਹਿਲਿਆਂ ਤੇ ਤੇ ਮਤਲਬ ਜਿਹੜਾ ਬੋਲ ਗਏ ਸੀਗੇ।
ਉਹ- ਉਹ- ਤੁਸੀਂ ਜਿਹੜੀ ਹਾਂ
ਇੱਕ ਜਿਹੜੀ ਵਰਖਾ ਦੇ ਨਾਲ ਤੇ ਜਿਹੜਾ ਉਹ ਹੋਇਆ ਨਾ ਝੋਨੇ ਦਾ ਤੇ ਨਰਮੇ ਦਾ, ਜਿਹੜਾ ਸਬਜ਼ੀਆਂ ਦਾ ਕੋਈ ਨੁਕਸਾਨ ਹੋਇਆ, ਇਹਦੀ ਅਸੀਂ ਕਿੰਨੂਆਂ ਦਾ ਵੀ ਹੋਇਆ, ਇਹਦੀ ਗਰਦੌਰੀ ਜਿਹੜੀ ਹੈ ਲਗਭਗ ਹੋ ਗਈ ਹੈ, ਹੁਣ ਗਰਦੌਰੀ ਵਾਪਸ ਆ ਜੂਗੀ। ਅੱਜ ਮੇਰੀ ਸਵੇਰੇ ਅਫਸਰਾਂ ਨਾਲ ਗੱਲ ਹੋ ਗਈ, ਇਕੱਤੀ ਦਸੰਬਰ ਤੱਕ ਜਿਹੜਾ ਇਹਦਾ ਮਤਲਬ ਜਿਹੜਾ ਮੁਆਵਜ਼ਾ ਜੋ ਵੀ ਬਣਦਾ ਹੋਊਗਾ ਉਹ ਅਸੀਂ ਮਤਲਬ ਦੇ ਦਾਂਗੇ। ਸਮਝੇ ਕਿ ਗੱਲ? ਪਰਾਲੀ ਵਾਲਾ ਮਸਲਾ ਮੈਂ ਤੁਹਾਨੂੰ ਦੱਸਤਾ, ਗੰਨਾ ਗੰਨਾ ਮਿੱਲਾਂ ਦੇ ਲੇਟ ਚੱਲਣ ਦਾ ਉਹ ਵੀ ਦੱਸਤਾ ਤੁਹਾਨੂੰ।
ਨਰਮੇ ਥੋੜਾ ਜਿਹਾ ਖੜੇ ਹੋ ਜੀ ਮਾੜਾ ਜਿਹਾ, ਨਰਮੇ ਵਾਲਾ ਇਸ਼ੂ ਵੱਖਰਾ।
ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਜਿਹੜਾ ਜਿਹੜੇ ਪਰਿਵਾਰ ਦਿੱਲੀ ਦੇ ਵਿੱਚ ਜਿਹੜਾ ਮੋਰਚਾ ਚੱਲਿਆ ਸੀ ਕਿਸਾਨਾਂ ਦਾ, ਉਹਦੇ ਤੇ ਹੁਣ ਤੱਕ ਅਸੀਂ ਤਿੰਨ ਸੌ ਤੇ ਛੱਬੀ ਜਿਹੜੇ ਉਹ ਉਹ ਨੌਕਰੀਆਂ ਦੇ ਚੁੱਕੇ ਆ, ਤੇ ਬਾਕੀ ਇਹਨਾਂ ਨੂੰ ਕਿਹਾ ਕਿ ਜਿਹੜੀ ਵੀ ਕੋਈ ਰਹਿੰਦੀ ਹੈ ਉਹ ਸਾਨੂੰ ਤੁਸੀਂ ਦੱਸੋ, ਆਪਾਂ ਉਹ ਤੈਅ ਹੀ ਆ ਸਰਕਾਰ ਦਾ, ਅਸੀਂ ਮੁਆਵਜ਼ਾ ਦੇਣਾ ਤੇ ਨੌਕਰੀਆਂ ਦੇਣੀਆਂ, ਉੱਤੇ ਕੋਈ ਮਤਭੇਦ ਨਹੀਂ। ਸਾਡੀ ਪਹਿਲਾਂ ਵੀ ਗੱਲ ਹੋਈ ਆ। ਜੇ ਕਿਤੇ ਕੋਈ ਕੇਸ ਸਾਡੀ ਨਿਗਾਹ 'ਚ ਨਹੀਂਗਾ, ਅੱਜ ਇਹਨਾਂ ਨੂੰ ਕਿਹਾ ਕਿ ਉਹ ਲਿਆ ਦਿਓ, ਉਹ ਆਪਾਂ ਕਰ ਦਿੰਦੇ ਆ, ਕੋਈ ਚੱਕਰ ਨਹੀਂਗਾ। ਇੱਕ ਗੁਰੂ ਇੱਥੇ ਸੀਗਾ ਗੁਰੂ ਕਾਸ਼ੀ ਯੂਨੀਵਰਸਿਟੀ ਜਿਹੜੀ ਆ, ਉਹਦੇ 'ਚ ਇੱਕ ਘਪਲਾ ਹੋਇਆ, ਉਹਦੇ ਤੇ ਐਫ ਆਈ ਆਰ ਦਰਜ ਹੋ ਗਈ ਹੈ, ਇੱਕ ਐਸ I T ਬਣ ਗਈ ਆ, ਉਹ ਵੀ ਮਸਲਾ ਜਿਹੜਾ ਕਿਸਾਨ ਲੀਡਰਾਂ ਨਾਲ ਕਰ ਲਿਆ ਸੀਗਾ। ਤੇ ਇੱਕ ਲਿੰਪੀ ਸਕਿਨ ਬਿਮਾਰੀ ਜਿਹੜੀ ਚੱਲੀ ਡੰਗਰਾਂ ਦੀ, ਇਹ ਸਾਡਾ ਅੱਜ ਅਸੀਂ ਸਾਡੀ ਆਪਸੀ ਗੱਲਬਾਤ ਹੋਈ ਹੈ, ਸਾਡੀ ਸਬ ਕਮੇਟੀ ਬਣੀ ਹੈ ਕੈਬਨਿਟ ਦੀ। ਅਸੀਂ ਇਹ ਸੈਂਟਰ ਦੇ ਨਾਲ ਰਿਲੇਟਡ ਹੈ ਸਾਡਾ, ਤੇ ਸੈਂਟਰ ਦੇ ਨਾਲ ਅਸੀਂ ਇਹ ਡਿਸਕਸ ਕਰ ਰਹੇ ਹਾਂ। ਅਸੀਂ ਉਹ ਸਾਨੂੰ ਤੀਹ ਹਜ਼ਾਰ ਰੁਪਈਆ ਪਰ ਪਸ਼ੂ ਦੇ ਹਿਸਾਬ ਨਾਲ, ਅਸੀਂ ਪੰਜਾਹ ਹਜ਼ਾਰ ਮੰਗਦੇ। ਇਹ ਵੀ ਜਲਦੀ ਜਿਹੜਾ ਸੈਂਟਰ ਨਾਲ ਸਾਡਾ ਡਿਸਾਈਡ ਹੋ ਜਾਣਾ ਤੇ ਅਸੀਂ ਮਤਲਬ ਪੂਰੇ ਪੰਜਾਬ ਦੇ ਜਿੱਥੇ ਜਿੱਥੇ ਵੀ ਡੰਗਰਾਂ, ਸਾਡੇ ਕੋਲ ਪੂਰਾ ਰਿਕਾਰਡ ਹੈਗਾ ਉਹਦਾ, ਪੂਰਾ ਸਾਡੇ ਕੋਲ ਉਹਦਾ ਰੈਕਡ ਹੈ, ਉਹ ਸਾਰਾ ਅਸੀਂ ਮਤਲਬ ਜਿਹੜਾ ਉਹ ਦੇਣਾ। ਇੱਕ ਮਤਲਬ ਜਿਹੜਾ ਪਾਵਰਕਾਮ ਨਾਲ ਸੰਬੰਧਿਤ ਮਤਲਬ ਮਸਲਿਆਂ ਦੀ ਕਮੇਟੀ ਆ, ਇੱਕ ਕਮੇਟੀ ਗਵਰਨਰ ਨੇ ਸੀਐਮ ਸਾਹਿਬ ਦੀ ਅਗਵਾਈ 'ਚ ਬਣਾਈ, ਉਹ 'ਚ ਤਿੰਨੇ ਅਫਸਰ ਜਿਹੜੇ ਪਾਏ ਸੀ, ਪਰ ਅੱਜ ਅਸੀਂ ਫੈਸਲਾ ਕੀਤਾ ਕਿ ਡੱਲੇਵਾਲ ਸਾਹਿਬ ਜਾਂ ਇਹਨਾਂ ਦੀ ਕੋਈ ਕਮੇਟੀ ਦਾ ਇੱਕ ਮੈਂਬਰ ਜਿਹੜਾ ਉਹਦੇ 'ਚ ਅਸੀਂ ਨਾਲ ਮਤਲਬ ਜਿਹੜਾ ਸ਼ਾਮਲ ਕਰ ਲਾਂਗੇ। ਜਿੰਨੇ ਵੀ ਜਿਹੜੇ ਮਸਲੇ ਦੱਸਣ ਦੇ ਟਰਾਂਸਫਾਰਮਰ ਵਗੈਰਾ ਦੇ ਹੋਰ ਕਈ ਮਸਲੇ ਆ ਛੋਟੇ ਛੋਟੇ, ਉਹ ਜਿਹੜੇ ਅਸੀਂ ਮਤਲਬ ਜਿਹੜਾ ਇਹ ਵਿੱਚ ਆ ਜਾਣਗੇ, ਮੀਟਿੰਗ ਕਰਕੇ ਬਿਜਲੀ ਬੋਰਡ ਦਾ ਉਹ ਹੱਲ ਕਰ ਲਾਂਗੇ, ਕੋਈ ਐਡਾ ਵੱਡੀ ਮਸਲਾ ਨਹੀਂਗਾ। ਇੱਕ ਇਹਨਾਂ ਨੇ ਸਾਡੀ ਲਿਆਂਦਾ ਮਤਲਬ ਨਿਗਾਹ ਦੇ ਵਿੱਚ ਸਿੱਖ ਇਤਿਹਾਸ ਦੀਆਂ ਕਿਤਾਬਾਂ ਦੇ ਵਿੱਚ ਕੁਝ ਗੜਬੜ ਆ, ਜਿੱਥੇ ਕੁਝ ਵਿਦਵਾਨਾਂ ਨੇ ਸਿੱਖ ਇਤਿਹਾਸ ਨੂੰ ਤੋੜ ਮਰੋੜ ਕੇ ਜਿਹੜਾ ਪੇਸ਼ ਕੀਤਾ। ਉਹ ਵੀ ਮੈਂ ਇਹਨਾਂ ਨੂੰ ਕਿਹਾ ਕਿ ਸਾਨੂੰ ਉਹ ਬਕਾਇਦਾ ਦੱਸੋ ਕਿਹੜਾ ਕਿਹੜਾ ਕਿਤਾਬ ਆ, ਕਿਹੜਾ ਕਿਹੜਾ ਇਤਿਹਾਸਕਾਰ ਆ। ਉਹ ਸਰਸਾ ਸਾਹਿਬ ਦੀ ਮੈਂ ਡਿਊਟੀ ਲਾਈ ਆ, ਕਿਉਂਕਿ ਇਹਨਾਂ ਦਾ ਸਿੱਖ ਹਿਸਟਰੀ ਤੇ ਕਾਫੀ ਪਕੜ ਹੈ। ਇਹਨਾਂ ਨੂੰ ਮੈਂ ਕਿਹਾ ਲਿਆ ਕੇ ਦਿਓ ਤੁਸੀਂ ਤੇ ਅਸੀਂ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਇਹਨਾਂ ਨੇ ਦੱਸਿਆ ਮੈਨੂੰ ਕਿ ਪਹਿਲਾਂ ਵੀ ਕਾਰਵਾਈ ਹੋਈ ਪਰ ਉਹਨਾਂ ਦੀਆਂ ਬੇਲਾਂ ਹੋ ਗਈਆਂ, ਪਰ ਉਹ ਦੇਖਦੇ ਆਪਾਂ ਜਿਹੜੇ ਵੀ ਕਿਸੇ ਨੇ ਸਿੱਖ ਇਤਿਹਾਸ ਦੇ ਵਿੱਚ, ਕਿਸੇ ਨੇ ਵੀ ਪੰਜਾਬ ਦੇ ਵਿੱਚ, ਕਿਸੇ ਲੇਖਕ ਨੇ, ਕਿਸੇ ਸੰਸਥਾ ਨੇ ਕੋਈ ਤੋੜ ਮਰੋੜ ਕਰਨ ਦੀ ਕੋਸ਼ਿਸ਼ ਕੀਤੀ ਤੇ ਮਾਨ ਸਾਹਿਬ ਦੀ ਸਰਕਾਰ ਉਹਦੇ ਖਿਲਾਫ ਸਖਤ ਕਾਰਵਾਈ ਕਰੂਗੀ, ਜੋ ਵੀ ਕਾਰਵਾਈ ਕਾਨੂੰਨੀ ਤੌਰ ਤੇ ਬਣਦੀ ਹੋਊਗੀ। ਇੱਕ ਮਤਲਬ ਇਹ ਇਹ ਜਿਹੜੇ ਵੈਟਰਨਰੀ ਆਪਣੇ ਫਾਰਮਾਸਿਸਟ ਦੇ ਡਾਕਟਰ ਜਿਹੜੇ ਆ, ਇਹਨਾਂ ਦਾ ਮਤਲਬ ਮੈਂ ਤੁਹਾਨੂੰ ਦੱਸਤਾ ਕਿ ਸੋਲਾਂ ਤਰੀਕ ਨੂੰ ਇਹਨਾਂ ਦਾ ਅਸੀਂ ਬੈਠ ਕੇ ਮਤਲਬ ਜਿਹੜਾ ਉਹ ਤੈਅ ਕਰਾਂਗੇ, ਕਿਉਂਕਿ ਇਹ ਜਿਹੜਾ ਇਹਦੀ ਪ੍ਰੋਸੀਡਿੰਗ ਜਿਹੜੀ ਸ਼ੁਰੂ ਕਰਾਂਗੇ, ਕਿਉਂਕਿ ਇਕੱਲਾ ਇਹ ਹੀ ਨਹੀਂ, ਪਹਿਲੀਆਂ ਸਰਕਾਰਾਂ ਨੇ ਮਤਲਬ ਠੇਕੇ ਦੇ ਵਿਚਾਰੇ ਸਸਤੇ ਠੇਕੇ ਦੇ ਮੁਲਾਜ਼ਮ ਰੱਖ ਕੇ ਇਹਨਾਂ ਨੂੰ ਬਹੁਤ ਖੱਜਲ ਖਰਾਬ ਕੀਤਾ। ਔਰ ਅਸੀਂ ਕੋਸ਼ਿਸ਼ ਕਰਨੇ ਟਾਈਮ ਬਾਈ ਟਾਈਮ ਕਿ ਸਾਰਿਆਂ ਬੰਦਿਆਂ ਨੂੰ ਸਹੀ ਢੰਗ ਦੇ ਨਾਲ ਜਿਹੜਾ ਜੋਬਾਂ ਵੀ ਦਿੱਤੀਆਂ ਜਾਣ ਤੇ ਉਹਨਾਂ ਨੂੰ ਮਤਲਬ ਜਿਹੜੀਆਂ ਤਨਖਾਹਾਂ ਵੀ ਮਿਲਣ। ਸੋ ਇਹ ਇਹ ਮਤਲਬ ਜਿਹੜੀਆਂ ਮੀਟਿੰਗਾਂ ਸੀਗੀਆਂ, ਸੋ ਜਿਹੜੀਆਂ ਪਿਛਲੀਆਂ ਮੀਟਿੰਗਾਂ ਦੀ ਸਰਕਾਰ ਵੱਲੋਂ ਮੰਨੀਆਂ ਗਈਆਂ, ਉਹਨਾਂ ਦੀ ਜਿਹੜੀ ਰਹਿੰਦੀ ਹੈ ਪੂਰਤੀ ਵਾਸਤੇ, ਉਹ ਸੋਲਾਂ ਦਸੰਬਰ ਨੂੰ ਦੁਬਾਰਾ ਅਸੀਂ ਮੀਟਿੰਗ ਜਿਹੜੀ ਰੱਖੀ ਹੈ, ਜਿਹੜੇ ਅੱਜ ਬਾਰਾਂ ਤੇਰਾਂ ਪੁਆਇੰਟ ਸੀਗੇ, ਇਹਦੇ ਤੇ ਸਾਡੀ ਸਾਰੀ ਡਿਸਕਸ਼ਨ।
ਸਰ, ਉਸ ਮੀਟਿੰਗ ਉਸ ਮੀਟਿੰਗ 'ਚ ਮੁੱਖ ਮੰਤਰੀ ਸ਼ਾਮਲ ਹੋਣਗੇ ਜਾਂ ਤੁਹਾਡੇ ਨਾਲ ਇਕੱਲੀ ਮੀਟਿੰਗ ਹੋਊ?
ਨਹੀਂ ਨਹੀਂ, ਮੇਰੇ ਨਾਲ ਮੀਟਿੰਗ ਹੋਊ, ਜੇ ਲੋੜ ਪਊਗੀ ਬਾਅਦ ਚ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਕਰਾਓ। ਪਹਿਲਾਂ ਪਹਿਲਾਂ ਸਾਡੇ ਨਾਲ ਹੋ ਗਏ, ਅਸੀਂ ਤਿਆਰ ਕਰਕੇ ਜੇ ਸਾਨੂੰ ਲੱਗੂ ਕਿ ਕੋਈ ਲੋੜ ਸੀਐਮ ਸਾਹਿਬ ਦੀ ਹੈ ਤਾਂ ਫਿਰ ਉਹਨਾਂ ਨਾਲ ਵੀ ਕਰ ਲਾਂਗੇ।
ਜੀ, ਠੀਕ ਹੈ।
ਹਾਂ, ਇਹ
ਧਾਲੀਵਾਲ ਸਾਹਿਬ, ਡੱਲੇਵਾਲ ਸਾਹਿਬ ਨੇ ਇਹ ਕਹਿਤਾ ਜੀ ਇਕੱਤੀ ਮਾਰਚ ਤੱਕ ਜੇ ਨਾ ਹੱਲ ਹੋਇਆ ਤਾਂ ਦੁਬਾਰਾ ਚੰਡੀਗੜ੍ਹ ਦੇ ਵਿੱਚ ਮਰਨ ਵਰਤ ਸ਼ੁਰੂ ਕਰਾਂਗੇ।
ਨਾ ਨਾ ਕੋਈ ਵੇਖੋ ਕੋਈ ਲੋੜ ਨਹੀਂ ਪਊਗੀ, ਤੁਸੀਂ ਘਬਰਾਓ ਨਾ। ਅਸੀਂ ਇਦਾਂ ਦੀ ਮਤਲਬ ਪਾਲਿਸੀ ਬਣਾ ਦੇਣੀ ਆ ਕਿ ਕਿ ਕਿਸਾਨ ਨੂੰ ਸੜਕਾਂ ਤੇ ਨਾ ਬਹਿਣਾ ਪਵੇ।
ਮਰਨ ਵਰਤ ਬੜੀ ਦੂਰ ਦੀ ਗੱਲ ਹੈ। ਅਸੀਂ ਚਾਹੁੰਦੇ ਕੋਈ ਧਰਨਾ ਨਾ ਲਾਵੇ, ਕਿਸੇ ਨੂੰ ਲੋੜ ਨਹੀਂ ਪਊਗੀ, ਪਰ ਧਰਨਾ ਲਾਉਣਾ, ਮੁਜ਼ਾਹਰਾ ਕਰਨਾ ਹਰ ਇੱਕ ਦੀ ਡੈਮੋਕ੍ਰੇਸੀ ਆ, ਹਰ ਇੱਕ ਦਾ ਕਾਨੂੰਨੀ ਅਧਿਕਾਰ ਆ, ਲਾ ਸਕਦਾ। ਪਰ ਅਸੀਂ ਇਦਾਂ ਦੀ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਮਤਲਬ ਇਦਾਂ ਦੀ ਆ ਨੌਬਤ ਨਾ ਆਵੇ। ਹੋਰ ਕੋਈ ਤੁਹਾਡਾ ਸਵਾਲ ਹੈ? ਠੀਕ ਹੈ, ਨਹੀਂ ਤਾਂ ਗੱਲ।
ਸਰ, ਹੁਣ ਵਰਤ ਵਰਤ ਖੁਲਾਇਆ ਜਾਏਗਾ ਹੁਣ ਥੋੜੀ ਦੇਰ, ਔਰ ਧਰਨੇ ਬਾਰੇ ਕੀ ਅ, ਅਗਲਾ ਪ੍ਰੋਗਰਾਮ?
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਲੈ ਦੱਸਣਗੇ ਡੱਲੇਵਾਲ ਸਾਹਿਬ, ਧਰਨੇ ਬਾਰੇ ਉੱਠਣਗੇ ਅੱਜ।
ਬਿਲਕੁਲ, ਇੱਥੇ ਜਿਹੜਾ ਡੱਲੇਵਾਲ ਸਾਹਿਬ ਇਸ ਵਕਤ ਸੰਬੋਧਨ ਕਰ ਰਹੇ ਨੇ, ਦੱਸ ਰਹੇ ਨੇ ਸਰ।
ਉਹ ਯਾਰ, ਉੱਥੇ ਹੀ ਬੈਠੇ ਰਹੋ, ਉੱਥੇ ਠੀਕ ਸੀਗਾ ਯਾਰ ਫਰੇਮ, ਉੱਥੇ ਫਰੇਮ ਸਹੀ ਸੀਗਾ, ਕਿਉਂ ਹਿਲਦੇ ਪਏ ਸਾਰੇ?
ਓਹੋ, ਬਹੁਤ ਮੱਛਰ ਦਾ। ਉਸ ਤੋਂ ਪਹਿਲੇ ਜਿਹੜਾ ਹੈਗਾ ਜੂਸ ਪਿਲਾ ਕੇ ਡੱਲੇਵਾਲ ਸਾਹਿਬ ਦਾ ਵਰਤ ਖੁਲਾਇਆ ਜਾ ਰਿਹਾ
ਹਾਂ। ਹਾਂਜੀ, ਅ, ਡੱਲੇਵਾਲ ਸਾਹਿਬ, ਕਿਸ ਤਰ੍ਹਾਂ ਮੰਨਦੇ ਹੋ, ਸਰਕਾਰ ਵੱਲੋਂ ਸਹਿਮਤੀ ਪ੍ਰਗਟਾਈ ਗਈ ਹੈ, ਤੁਹਾਡੇ ਵੱਲੋਂ ਵੀ ਸਹਿਮਤੀ ਪ੍ਰਗਟਾਈ ਗਈ ਹੈ, ਹੁਣ ਕੀ ਲੱਗ
ਜੀ। ਡੱਲੇਵਾਲ ਸਾਹਿਬ ਸੰਬੋਧਨ ਕਰ ਰਹੇ ਨੇ। ਲੋਤੇ ਮਾੜਾ ਪਿੱਛੇ ਕਰ ਲੈ ਯਾਰ, ਮੂੰਹ ਚ ਵਾੜਦਾ ਮੋਬਾਈਲ।
ਦੇਖੋ,
ਉਹ ਤੋਤਾ ਹੀ ਪਿੱਛੇ ਕਰ
ਪਿੱਛੇ ਕਰ ਮਾੜਾ ਯਾਰ
ਸਾਡੀ ਮੇਜਰ ਲੜਾਈਆਂ ਸੀ ਜਿਹੜੀਆਂ,
ਬਈ, ਮਾੜਾ ਕਰ ਲੈ ਤੈਨੂੰ ਯਾਰ, ਪਿੱਛੇ ਕੈਮਰਾ ਚੱਲੀ ਜਾਂਦਾ, ਦੇਖ ਲੈ ਮਾੜਾ ਮੋਟਾ।
ਇੱਕ ਤਾਂ ਇਹ ਸੀਗੇ ਕਿ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਕਿ ਅਸੀਂ ਕਿਸੇ ਕਿਸਾਨ ਦੇ ਖਿਲਾਫ ਕੋਈ ਰੈੱਡ ਐਂਟਰੀ ਪਰਾਲੀ ਦੇ ਸਬੰਧ 'ਚ ਜਾਂ ਕੋਈ ਕਾਰਵਾਈ ਨਹੀਂ ਕਰਾਂਗੇ।
ਫਿਰ ਉਹ ਕਰਾਉਣ ਵਾਲਾ ਤਾਂ ਕਰਾਉਂਦਾ ਜਿਵੇਂ।
ਸਾਡੇ ਨਾਲ ਮਾਨ ਸਾਹਿਬ ਦੀ ਕਮਿਟਮੈਂਟ ਸੀ, ਔਰ ਸਰਕਾਰ ਉਹਦੇ ਤੋਂ ਮਤਲਬ ਕਿਉਂ ਹੋਇਆ, ਕੀ ਕਾਰਨ ਹੋਇਆ? ਮੰਤਰੀ ਜੀ ਨੇ ਕਿਹਾ ਵੀ ਸਾਡਾ ਤਾਂ ਨਹੀਂ ਸੀਗਾ, ਡੀਸੀਆਂ ਨੇ ਹੀ ਪੰਗਾ ਖੜਾ ਕੀਤਾ ਸੀਗਾ, ਚਲੋ ਹੋਣਾ, ਪਰ ਸਾਡੀ ਬੇਨਤੀ ਹੈ ਵੀ ਉਹ ਸਾਡਾ ਸੀਗਾ, ਕੋਈ ਹਟਾਈਆਂ ਜਾਣ। ਉਹਨਾਂ ਨੇ ਅੱਜ ਇੱਥੇ ਇਹ ਗੱਲ ਕਹੀ ਹੈ ਕਿ ਉਹ ਅਸੀਂ ਸਾਰੀਆਂ ਮਤਲਬ ਵਾਪਸ ਲੈਣੇ ਆ। ਠੀਕ ਹੈ, ਉਹਦਾ ਲੈਟਰ ਆਇਆ ਤੁਹਾਡੇ ਕੋਲ?
ਉਹ ਲੈਟਰ ਵੀ ਦੇਤਾ ਤੁਹਾਨੂੰ,
ਕਿੱਥੇ ਲੈਟਰ? ਉਹ
ਪੇਪਰ ਦੇਤਾ ਤੁਹਾਨੂੰ, ਲੈਟਰ ਵੀ ਦੇਤੀ ਸੀ।
ਲੈਟਰ ਦਿਓ ਮੈਨੂੰ, ਕਿੱਥੇ ਆ ਉਹ?
ਉਹ ਸਰਕਾਰ ਵੱਲੋਂ ਜਿਹੜਾ ਤੈਅ ਕੀਤਾ, ਕਿਹਨੂੰ ਦਿੱਤਾ ਤੈਅ?
ਪਿੱਛੇ ਪਏ ਜੀ।
ਪਰ ਦੇਤੀ ਇਹਨਾਂ ਨੂੰ, ਕਿੱਥੇ ਦੇਤੀ?
ਚਲੋ ਹੋ ਗਿਆ, ਚਲੋ ਆ ਲਓ।
ਉਹ ਪੜ੍ਹਾ ਪੜ੍ਹ ਲਈ।
ਉਹਦੇ ਤੇ ਉਹਦੇ ਤੇ ਸਰਕਾਰ ਵੱਲੋਂ ਲੈਟਰ ਜਾਰੀ ਹੋ ਗਿਆ ਕਿ ਕਿਸੇ ਕਿਸਮ ਦੀ ਮਤਲਬ ਕੋਈ ਰੈੱਡ ਐਂਟਰੀ ਜਿਹੜੀਆਂ ਹੈਗੀਆਂ ਉਹ ਨਹੀਂ ਕਰਨੀਆਂ, ਵਾਪਸ ਲਓ ਇਹਨਾਂ ਨੂੰ, ਹਟਾਓ ਇਹਨਾਂ ਨੂੰ, ਪਰਚੇ ਵਗੈਰਾ ਮਤਲਬ ਕੈਂਸਲ ਕਰੋ। ਇਹ ਸਾਡੇ ਕਿਸਾਨਾਂ ਦੀ ਜਿਹੜੀ ਵੱਡੀ ਸਮੱਸਿਆ ਸੀਗਾ, ਉਹ ਅਸੀਂ ਹੱਲ ਕਰ ਲਈ ਹੈ। ਅਗਲੀ ਸੀਗੀ ਕਿ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ, ਤੇ ਨਾਲ ਉਹਦੇ ਵਿੱਚ ਇਹ ਸੀਗੇ ਕੁਝ ਹਿੱਸਾ ਲੋਕ ਕਿਸਾਨ ਉੱਨੀ ਹਜ਼ਾਰ ਦੋ ਸੌ ਪਰਿਵਾਰ ਜਿਹੜੇ ਸੱਤਰ ਹਜ਼ਾਰ ਏਕੜ ਜ਼ਮੀਨ ਦੇ ਉੱਤੇ ਖੇਤੀ ਕਰਦੇ ਸੀ ਔਰ ਉਹਨਾਂ ਦੇ ਇੰਤਕਾਲ ਖਾਰਜ ਕਰਦੇ ਸੀ ਕਿਸੇ ਕਾਰਨ ਕਰਕੇ, ਕਿਸੇ ਛੱਪੜ ਕਰਕੇ, ਔਰ ਉਹ ਮੰਨ ਲਿਆ ਹੈ ਸਰਕਾਰ ਨੇ ਕਿ ਉਹ ਅਸੀਂ ਛੱਪੜ ਵਾਲੇ ਨੂੰ ਆਇਡੈਂਟੀਫਾਈ ਕਰਕੇ ਬਾਕੀ ਸਾਰੇ ਕਿਸਾਨਾਂ ਦੇ ਜਿਹੜੇ ਇੰਤਕਾਲ ਆ ਉਹ ਬਹਾਲ ਕਰ ਦਿਆਂਗੇ। ਠੀਕ ਹੈ ਜੀ, ਉਹ ਇਹਨਾਂ ਨੇ ਮੰਨ ਲਿਆ।
ਬਿਲਕੁਲ।
ਆਬਾਦ ਕਰਾਂ ਨੂੰ ਮਾਲਕੀ ਆ।
ਹਾਂ, ਆਬਾਦਕਾਰਾਂ ਨੂੰ ਮਤਲਬ ਮਾਲਕੀਅਤ ਦੇ ਹੱਕ ਦੇਵਾਂਗੇ। ਔਰ ਜਿਹੜਾ ਜੁਮਲਾ ਮੁਸ਼ਤਰਕਾ ਮਾਲਕਣ ਵਾਲਾ ਹੈ, ਇਹਦੇ ਤੇ ਸਰਕਾਰ ਨੇ ਸਾਡੇ ਨਾਲ ਇਹ ਕਮਿਟਮੈਂਟ ਕੀਤੀ ਹੈ ਵੀ ਚਿੱਠੀ ਅਸੀਂ ਕੱਢਤੀ, ਇਹ ਓਨਾ ਚਿਰ ਕੋਈ ਕਾਰਵਾਈ ਨਹੀਂ ਕਰਨਗੇ। ਇਕੱਤੀ ਮਾਰਚ ਤੱਕ ਡੈਡਲਾਈਨ ਹੈ ਇਹਦੇ ਤੇ ਕਿ ਇਕੱਤੀ ਮਾਰਚ ਤੱਕ ਇਹਨੂੰ ਕੰਪਲੀਟ ਆਪਦੇ ਜੋ ਜੋ ਪ੍ਰੋਸੈਸ ਅਡਾਪਟ ਕਰਨੇ ਉਹ ਕਰ ਲੈਣਗੇ, ਔਰ ਉਦੋਂ ਮਤਲਬ ਸਾਰਾ ਜਿਹੜਾ ਨੋਟੀਫਿਕੇਸ਼ਨ ਕੀਤਾ ਸਾਡੇ ਖਿਲਾਫ ਔਰ ਉਹ ਮੁੜ ਦੁਬਾਰਾ ਮਤਲਬ ਕਿਸਾਨਾਂ ਨੂੰ ਕਿਵੇਂ ਮਾਲਕ ਬਣਾਇਆ ਜਾਏ, ਉਹਦੇ ਲਈ ਸਾਰਾ ਕੰਮ ਕੰਪਲੀਟ ਕਰਕੇ ਇਕੱਤੀ ਮਾਰਚ ਤੱਕ ਇਹਨੂੰ ਮਤਲਬ ਕਿਸਾਨਾਂ ਨੂੰ ਮਾਲਕ ਬਣਾਉਣ ਲਈ ਸੀ ਮਤਲਬ ਪ੍ਰੋਸੈਸ ਮਤਲਬ ਕੰਪਲੀਟ ਕਰ ਦਿਆਂਗੇ।
ਨੋਟੀ।
ਅਗਲੀ ਆ ਗਈ ਹੈ ਕਿ ਫਸਲਾਂ ਬਾਰੇ, ਨਰਮੇ ਮਰੇ, ਝੋਨਾ ਮਰਿਆ, ਹੋਰ ਫਸਲਾਂ ਮਰੀਆਂ,
ਪੁਲਿਸ ਮੜਾਈ ਕਰ ਲੈ, ਤੇਰੇ ਕਿਹੜਾ ਕੋਈ
ਸਬਜ਼ੀਆਂ ਮਰੀਆਂ ਕਿਹਨੂੰ, ਜਿਵੇਂ ਮਤਲਬ ਮੰਤਰੀ ਜੀ ਨੇ ਦੱਸਿਆ, ਇਹਦੇ ਬਾਰੇ ਉਹਨਾਂ ਨੇ ਆਲਰੇਡੀ ਦੱਸਤਾ ਕਿ ਅਸੀਂ ਮਤਲਬ ਇਕੱਤੀ ਦਸੰਬਰ ਤੱਕ ਲੋਕਾਂ ਨੂੰ ਮਤਲਬ ਦੇ ਦਿਆਂਗੇ। ਪਰਾਲੀ ਵਾਲਾ ਤਾਂ ਆ ਹੀ ਗਿਆ ਅੱਗੇ। ਅਗਲਾ ਸੀਗਾ ਜਿਹੜਾ ਗੰਨਾ ਮਿੱਲਾਂ ਵਾਲਾ, ਗੰਨਾ ਮਿੱਲਾਂ ਚਲਾ ਰਹੇ ਨੇ। ਸਾਡੀ ਜਿਹੜੀ ਮੇਨ ਮਤਲਬ ਉਹਦੇ ਚ ਡੰਡਾ ਅੜਿਆ ਵਾ ਉਹ ਇਸ ਗੱਲ ਦਾ ਕਿ ਗੰਨਾ ਮਿੱਲਾਂ ਚਲਾਉਣਾ ਨਹੀਂ ਕੋਈ ਹੱਲ। ਜਿਹੜੇ ਫਾਰਮਰਾਂ ਨੂੰ ਘਾਟਾ ਪਿਆ ਗੰਨਾ ਮਿੱਲਾਂ ਲੇਟ ਚੱਲਣ ਨਾਲ, ਉਹਨੂੰ ਕਿਵੇਂ ਪੂਰਾ ਕਰਦੀ ਹੈ ਸਰਕਾਰ? ਮਿਲਰਾਂ ਦਾ ਧਿਆਨ ਰੱਖ ਲਿਆ, ਲੇਕਿਨ ਉਹਦੇ ਤੇ ਅੱਜ ਇਹ ਡਿਸਕਸ ਦੇ ਵਿੱਚ ਉੱਥੋਂ ਜਾ ਕੇ ਜਿਵੇਂ ਸਾਡੇ ਸਾਥੀ ਵੀ ਇੱਕ ਕਮੇਟੀ ਮੀਟਿੰਗ ਕਰਕੇ ਆਈ ਹੈ, ਉਹਦੇ ਜੋ ਫੈਸਲਾ ਹੋਇਆ ਹੈ ਕਿ ਐਕਸਪਰਟਸ ਬੈਠ ਜਾਣਗੇ, ਆਪਾਂ ਬੈਠ ਜਾਂਗੇ, ਸਰਕਾਰ ਬੈਠ ਜਾਏਗੀ, ਉਹਦੇ ਡਿਸਕਸ ਕਰ ਲਾਂਗੇ ਕਿ ਕਿੰਨਾ ਕੁ ਘਾਟਾ ਪਿਆ, ਕੀ ਹੋਇਆ, ਉਹਦੇ ਤੇ ਮਤਲਬ ਉਹਦੇ ਮੁਤਾਬਕ ਕਿਸਾਨਾਂ ਦੇ ਨਾਲ ਮਸਲੇ ਦਾ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕੰਪਨਸੇਟ ਕਰਨ ਦੀ ਗੱਲ ਮੰਨੀ ਹੈ ਸਰਕਾਰ ਨੇ। ਅਗਲਾ ਆਇਆ ਜੀ, ਹਾਂ, ਸ਼ਹੀਦ ਪਰਿਵਾਰਾਂ ਨੂੰ, ਉਹ ਤਾਂ ਇਹਨਾਂ ਨੇ ਦੱਸ ਹੀ ਦਿੱਤਾ ਕਿਹਨਾਂ ਤੋਂ ਰਹਿ ਗਈ, ਮਿਸ ਹੋ ਗਈ। ਇਹ ਸਾਡੇ ਡੀ ਸਾਹਿਬ ਖੜੇ ਨੇ, ਇੱਕ ਤਾਂ ਤੁਸੀਂ ਲੱਤ ਅੜਾਈ ਬੈਠੇ ਹੋ, ਕਰ ਦਿੱਤੀ।
ਉਹ ਹੋ ਗਈ।
ਹੋ ਗਈ ਜੀ, ਹੋ ਗਈ, ਹੋ ਗਈ ਕਰ
ਚਲੋ ਇਹਦਾ ਮਤਲਬ ਮਰਨ ਵਰਤ ਜਿੰਨਾ ਚਿਰ ਨਹੀਂ ਬਹਿੰਦੇ ਓਨਾ ਚਿਰ ਤੁਸੀਂ ਵੀ ਮਤਲਬ ਇਹ ਤੇ ਗੱਲ ਕਰਨ ਨੂੰ ਤਿਆਰ ਨਹੀਂ ਹੁੰਦੇ। ਚਲੋ ਮੇਰੀ ਬੇਨਤੀ ਹੈ ਕਿ ਉਹਨਾਂ ਨੇ ਇਹਨਾਂ ਨੇ ਕਹਿਤਾ ਸਾਡੇ ਫਰੀਦਕੋਟ ਆਪਣੇ ਡਿਸਟ੍ਰਿਕਟ ਦੇ ਦੋ ਕੇਸ ਬਹੁਤ ਐਵੇਂ ਖਾਮਖਾਈ ਅੜੇ ਹੋਏ ਸੀ ਉਹਨਾਂ ਬਾਰੇ, ਔਰ ਜਿਹੜੇ ਇਹਨਾਂ ਨੇ ਕਿਹਾ ਕਿ ਨੌਕਰੀ ਦਾ ਮੈਟਰ ਹੈ ਜਿਹੜਾ, ਇਹ ਮੈਨੂੰ ਐ ਪਤਾ ਨਹੀਂ ਐ ਕਿਉਂ ਲੱਗਿਆ ਕਿ ਸੱਤ ਸੌ ਪਰਿਵਾਰ ਸ਼ਹੀਦ ਹੋਇਆ ਹੈ, ਸੱਤ ਸੌ ਪਰਿਵਾਰਾਂ ਦੇ ਵਿੱਚੋਂ ਸੱਤ ਸੌ ਮੈਂਬਰ ਸ਼ਹੀਦ ਹੋਇਆ ਹੈ। ਹੁਣ ਇਹ ਨਹੀਂ ਲੋੜ ਰਹਿ ਗਈ ਇੱਥੇ, ਮੈਂ ਸਮਝਦਾ ਕਿ ਕਿਸੇ ਤਰ੍ਹਾਂ ਦੀ ਆਪਾਂ ਕਹੀਏ ਵੀ ਸਾਨੂੰ ਤੁਸੀਂ ਦੱਸੋ, ਜਿਹੜੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਤੁਸੀਂ ਕੰਪਨਸੇਟ ਕਰਤਾ ਹੈ, ਉਹ ਆਪਣੇ ਆਪ ਉਹਦੇ ਅੰਕੜੇ ਚੱਕਣੇ ਬਣਦੇ ਆ, ਚੱਕੋ ਉਹਨਾਂ ਨੂੰ,
ਛੇ ਸੌ ਚੌਂਤੀ ਹੈ।
ਉਹਦੇ ਉਹਦੇ ਉਹ
ਉਹਨਾਂ ਨੂੰ ਨੌਕਰੀ ਜਿਹੜੇ ਬਾਕੀ ਰਹਿ ਗਿਆ ਉਹਨਾਂ ਨੂੰ ਨੌਕਰੀ ਦੇਣੀ ਹੈ। ਇਹਨਾਂ ਨੇ ਇਹ ਕਿਹਾ ਵੀ ਤੁਸੀਂ ਸਾਨੂੰ ਦੱਸੋ, ਮੈਂ ਕਹਿੰਦਾ ਕਿ ਸਾਨੂੰ ਨਹੀਂ ਚੱਕਣ ਦੀ ਲੋੜ, ਤੁਹਾਡੇ ਕੋਲੇ ਆਪਣੇ ਆਪ ਉਹ ਅੰਕੜੇ ਪਏ ਨੇ
ਨਾ ਨਾ ਕੋਈ ਉਹ ਆਪਣੀ ਤੈਅ ਹੋਈ ਕੁਆਲੀਫਿਕੇਸ਼ਨ ਵਾਲੀ।
ਜੀ। ਹਾਂ
ਹਾਂ,
ਉਹ ਕੁਆਲੀਫਿਕੇਸ਼ਨ ਕੁਆਲੀ ਉਹ ਕੁਆਲੀਫਿਕੇਸ਼ਨ
ਹਾਂ, ਕੁਆਲੀਫਿਕੇਸ਼ਨ ਦੇ ਮੁਤਾਬਕ
ਕੁਆਲੀਫਿਕੇਸ਼ਨ ਦੇ ਮੁਤਾਬਕ ਆਪਾਂ ਦਿਆਂਗੇ ਸਾਰਾ।
ਜਿੱਦਾਂ ਜਿੱਦਾਂ ਪੂਰੀ ਹੋਈ ਜਾਏਗੀ ਉਹ।
ਜਿਸ ਤਰ੍ਹਾਂ ਦੀ ਜੋ ਕੁਆਲੀਫਿਕੇਸ਼ਨ ਹੋਏਗੀ, ਕੋਈ ਕਲਾਸ ਚਾਰ ਦੇ ਕਾਬਲ ਹੈ ਉਹਨੂੰ ਕਲਾਸ ਚਾਰ ਮਿਲ ਜਾਣੀ ਚਾਹੀਦੀ ਹੈ, ਜੋ ਕੋਈ ਅਫਸਰ ਬਣਨ ਦੇ ਕਾਬਲ ਹੈ ਉਹਨੂੰ ਅਫਸਰ ਬਣ ਜਾਣਾ ਰੱਖ ਲੈਣਾ ਚਾਹੀਦਾ।
ਹਾਂ ਹਾਂ
ਅੱਗੇ ਸੀਗਾ ਆਹ ਗੱਲ ਵਿੱਚ ਰਹਿ ਗਈ, ਪਤਾ ਨਹੀਂ ਕਿਉਂ। ਹਾਂ, ਭਾਰਤਮਾਲਾ ਪ੍ਰੋਜੈਕਟ ਵਾਲੀ ਇਹ ਆਪਣੀ ਉੱਥੇ ਡਿਸਕਸ ਹੋ ਗਈ ਸੀ।
ਹਾਂ ਹਾਂ
ਇੱਕ ਗੱਲ ਯਾਦ ਰੱਖਣ ਵਾਲੀ ਗੱਲ ਬਹੁਤ ਇੰਪੋਰਟੈਂਟ ਕਿ ਉੱਥੇ ਸਾਡੀ ਗੱਲ ਹੋ ਗਈ ਕਿ ਉਹ ਡੀਸੀ ਨੇ ਤਾਂ ਇਹਨਾਂ ਨੂੰ ਮਤਲਬ ਆਪਦੀ ਇਨਵੈਸਟੀਗੇਸ਼ਨ ਕੰਪਲੀਟ ਕਰਕੇ ਸਰਕਾਰ ਨੂੰ ਭੇਜਣੀ ਹੈ।
ਕਾਰਵਾਈ ਅੱਗੇ ਸਰਕਾਰ ਨੇ ਕਰਨੀ, ਉਹ ਤੁਸੀਂ ਕਰਨੀ ਹੈ ਜੀ।
ਹਾਂ,
ਉਹ ਐਸਡੀਐਮ ਨੇ ਮਤਲਬ ਬਹੁਤ ਧਾਂਦਲੀਆਂ ਕੀਤੀਆਂ, ਮੇਰੇ ਖਿਆਲ ਸਿਰਸਾ ਸਾਹਿਬ ਨੇ ਸਾਨੂੰ ਤੁਹਾਨੂੰ ਤੇ ਡਿਟੇਲ 'ਚ ਦੱਸਿਆ ਹੋਇਆ ਹੈ, ਔਰ ਉਹ ਕਿਸੇ ਹਾਲ ਦੇ ਵਿੱਚ ਮਤਲਬ ਬਚਣਾ ਨਹੀਂ ਚਾਹੀਦਾ ਤੇ ਅਸੀਂ ਉਹਨੂੰ ਮਤਲਬ ਬਖਸ਼ਾਂਗੇ ਵੀ ਨਹੀਂ। ਅੱਗੇ ਆ ਗਿਆ ਗੁਰੂ ਕਾਸ਼ੀ ਵਾਲਾ, ਇਹਦੇ ਤੇ ਮੈਨੂੰ ਲੱਗਦਾ ਹਜੇ ਜਿਵੇਂ ਦੀ ਗੱਲ ਆਈ ਹੈ ਕਿ ਉਹਨਾਂ ਦੀ ਐਫ ਆਈ ਆਰ ਹੋ ਗਈ ਹੈ, ਪਰ ਉਹ ਐਫ ਆਈ ਆਰ ਗੋਲਮੋਲ ਜੀ ਹੈ।
ਹਾਂਜੀ,
ਉਹਦੇ ਤੇ ਸਾਡੀ ਰਿਕੁਐਸਟ ਹੈ, ਤੁਸੀਂ ਐਫ ਆਈ ਆਰ ਕਰਤੀ ਹੈ, ਕਿਹਾ ਵੀ ਜਿਵੇਂ ਜਿਵੇਂ ਬੰਦੇ ਆਉਂਦੇ ਜਾਣਗੇ ਉਹਨਾਂ ਨੂੰ ਵਿੱਚ ਲੈਂਦੇ ਜਾਵਾਂਗੇ। ਸਾਡਾ ਹੈ ਕਿ ਉਸ ਯੂਨੀਵਰਸਿਟੀ ਨੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ, ਸੌਰੀ, ਆਮ ਸਟੂਡੈਂਟਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੈ, ਉਹਨਾਂ ਦੀ ਲਾਈਫ ਮਤਲਬ ਬਰਬਾਦ ਕੀਤੀ ਹੈ, ਔਰ ਉਹ ਜਿਹੜੀ ਮੈਨੇਜਮੈਂਟ ਔਰ ਉਹਨਾਂ ਦੀ ਵਾਈਸ ਚਾਂਸਲਰ ਕੋਈ ਵੀ ਹੈ, ਐਨੀਬੋਡੀ ਕੋਈ ਵੀ ਹੋਵੇ, ਉਹਦੇ ਖਿਲਾਫ ਮੁਕੱਦਮਾ ਦਰਜ ਕਰਨਾ ਬਣਦਾ ਹੈ ਚਾਰ ਸੌ ਧੋਖਾ ਧੜੀ ਦਾ, ਬੱਚਿਆਂ ਦੀ ਲਾਈਫ ਬਰਬਾਦ ਕਰਨ ਦਾ। ਜੋ ਜੋ ਧਾਰਾਵਾਂ ਬਣਦੀਆਂ ਉਹਨੂੰ ਉਹਦੇ ਵਿੱਚ ਮਤਲਬ ਕਰੋ, ਨਹੀਂ ਤਾਂ ਦੁਬਾਰਾ ਫਿਰ ਮਤਲਬ
ਉਹ ਉਹ ਸਾਰੇ ਉਹਦੇ ਵਿੱਚ ਐਂਗਲ ਆਉਣਗੇ।
ਜੀ। Thank you.
S S I T ਬਣੀ ਉੱਥੇ,
ਤੇ ਉਹਦੇ ਤੇ ਉਸ ਉਹਦੇ ਤੇ ਐਸ I T ਬਣਾ ਦਿੱਤੀ ਗਈ ਹੈ, ਤਿੰਨ ਤਿੰਨ ਮੈਂਬਰੀ, ਉਹ ਉਹਦੇ ਤੇ ਮਤਲਬ ਕੰਪਲੀਟ ਕਰਕੇ ਜਿਹੜੇ ਜਿਹੜੇ ਅਧਿਕਾਰੀਆਂ ਨੂੰ ਸਾਰਿਆਂ ਨੂੰ ਵਿੱਚ ਮਤਲਬ ਇਨਵੋਲਵ ਕਰ ਲਿਆ ਜਾਏਗਾ।
ਐਸ I T ਬਣ ਗਈ, ਤਿੰਨ ਮੈਂਬਰੀ, ਤਿੰਨ ਮੈਂਬਰੀ ਐਸਆਈਟੀ ਬਣਾ।
ਨਾਲ ਸੀਗਾ ਕਿ ਉਹ ਜਿਹੜੇ ਵਿਦਿਆਰਥੀ ਨੇ ਜਿਨ੍ਹਾਂ ਨੂੰ ਜਿਨ੍ਹਾਂ ਦੀ ਲਾਈਫ ਮਤਲਬ ਬਰਬਾਦ ਹੋਈ ਹੈ, ਸਾਡੀ ਮੰਗ ਸੀ ਕਿ ਉਹਨਾਂ ਦੀ ਲਾਈਫ ਸਿਕਿਉਰ ਕਿਵੇਂ ਕੀਤੀ ਜਾ ਸਕਦੀ ਹੈ, ਕਿਵੇਂ ਉਹ ਆਪਦੇ ਬੱਚੇ ਪਾਲਣਗੇ, ਜਿਹੜੇ ਕੱਲ ਉੱਥੋਂ ਪੜ੍ਹਾਈ ਕਰਕੇ ਇਹ ਸੋਚ ਕੇ ਚੱਲੇ ਸੀ ਵੀ ਅਸੀਂ ਡਾਕਟਰ ਬਣ ਜਾਂਗੇ, ਡੰਗਰ ਡਾਕਟਰ ਬਣ ਜਾਂਗੇ, ਅੱਜ ਉਹ ਮੋੜ ਕੇ ਦੁਬਾਰਾ ਮਜ਼ਦੂਰ ਬਣੇ ਨੇ। ਔਰ ਉਹਦੇ ਤੇ ਸਰਕਾਰ ਨੇ ਇੱਕ ਜ਼ਿੰਮੇਵਾਰੀ ਚੱਕੀ ਹੈ ਕਿ ਉਹਦੇ ਲਈ ਅਸੀਂ ਹਰ ਮਤਲਬ ਸੰਭਵ ਕੋਸ਼ਿਸ਼ ਕਰਕੇ ਉਹਨਾਂ ਦਾ ਵੀ ਮਸਲਾ ਉਨ ਅਸੀਂ ਹੱਲ ਕਰਾਂਗੇ, ਉਹਨਾਂ ਵਿਦਿਆਰਥੀਆਂ
ਉਹਨਾਂ ਦੀ ਡਿਗਰੀ ਵੀ ਹਾਈ ਕੋਰਟ ਨੇ ਹਾਲੇ ਸਟੇ ਕਰ ਦਿੱਤੀ,
ਦਾ। ਚਲੋ ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਡਿਗਰੀਆਂ ਇਹਨਾਂ ਨੇ ਦਿੱਤੀਆਂ ਯੂਨੀਵਰਸਿਟੀ ਨੇ, ਉਹਨੂੰ ਮਤਲਬ
ਉਹ ਸਟੇ ਹੋ ਗਿਆ।
ਸਟੇ ਹੋ ਗਿਆ, ਕੈਂਸਲ ਨਹੀਂ ਹੋਇਆ, ਸਟੇ ਹੋ ਗਿਆ।
ਅਪਰੂਵਲ ਦਵਾਵਾਂਗੇ। ਲੰਪੀ ਸਕਿਨ ਦੇ ਸੰਬੰਧ ਚ ਇਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਜਾਨਵਰਾਂ ਨੂੰ, ਜਿਹੜੇ ਜਾਨਵਰ ਮਰੇ ਨੇ, ਉਹ ਇਹਨਾਂ ਦਾ ਇਹ ਸੀਗਾ ਕਿ ਅਸੀਂ ਦੋ ਜਾਨਵਰਾਂ ਨੂੰ, ਜੇ ਕਿਸੇ ਘਰ ਦੇ ਵਿੱਚੋਂ ਦੋ ਜਾਨਵਰ ਮਰੇ ਨੇ ਤੇ ਉਸ ਪਰਿਵਾਰ ਉਸ ਉਹਨਾਂ ਨੂੰ ਦੋ ਜਾਨਵਰਾਂ ਦੀ ਅਸੀਂ ਕੰਪਨਸੇਟ ਕਰਾਂਗੇ। ਲੇਕਿਨ ਸਾਡਾ ਇਹ ਸੀ ਵੀ ਜੇ ਕਿਸੇ ਦਾ ਮਤਲਬ ਪੂਰੇ ਦਾ ਪੂਰਾ ਸ਼ੈੱਡ ਹੀ ਖਾਲੀ ਹੋ ਗਿਆ ਤੇ ਫਿਰ ਉਹ ਕੀ ਕਰੇ?
ਸ਼ੈੱਡ ਹੀ ਖਾਲੀ ਹੈ।
ਦੋਵਾਂ ਨਾਲ ਤੋਂ ਤਾਂ ਸਰਨਾ ਨਹੀਂ।
ਇਹ ਸੈਂਟਰ ਗਵਰਨਮੈਂਟ ਆਪਾਂ ਨੂੰ ਕਹਿੰਦੀ, ਆਪਾਂ ਵੀ ਲਿਖਿਆ ਉਹਨਾਂ ਨੂੰ ਕਿ ਪੂਰੇ ਦਾ ਪੂਰਾ ਦਿਓ ਜੀ ਜਿੰਨੇ ਡੰਗਰ ਮਰ।
ਹਾਂ, ਪੂਰੇ ਦਾ ਪੂਰਾ ਇਹਨਾਂ ਨੇ ਮੰਨਿਆ ਕਿ ਅਸੀਂ ਪੂਰੇ ਦਾ ਪੂਰਾ ਮਤਲਬ ਦੇਵਾਂਗੇ।
ਹਾਂ,
ਮੇਰਾ ਮੋਢਾ ਥੱਲੇ।
ਆਹ ਜਿਹੜੀ ਪਾਵਰਕਾਮ ਵਾਲੀ ਗੱਲ ਹੈ, ਮੈਂ ਕਲੀਅਰ ਕਰ ਦਿਆਂ। ਪਾਵਰਕਾਮ ਵਾਲਾ ਮੈਟਰ ਹੈ ਜਿਹੜਾ, ਇਹ ਇਹ ਦੋ ਗੱਲਾਂ ਵੱਖਰੀਆਂ ਵੱਖਰੀਆਂ ਨੇ, ਧਿਆਨ ਦੇ ਦੇ ਲਿਓ। ਬਾਕੀ ਜੇ ਕੋਈ ਹੋਰ ਵੀ ਮੈਟਰ ਪਾਵਰਕਾਮ ਨਾਲ ਰਿਲੇਟਡ ਹੋਣਗੇ, ਉਹ ਇਹਦੇ ਚ ਆ ਸਕਣਗੇ।
ਇੱਕ ਤਾਂ ਪਿਛਲੇ ਦਿਨਾਂ ਦੇ ਵਿੱਚ ਇਸ ਗੱਲ ਦੇ ਨਾਲ ਬਹੁਤ ਸਾਰੇ ਕਨੈਕਸ਼ਨ ਕੱਟਣ ਦੀ ਕੋਸ਼ਿਸ਼ ਕੀਤੀ ਗਈ ਕਿ ਇਹ ਜਾਲੀ ਨੇ, ਔਰ ਉਹਦੇ ਤੇ ਬੜਾ ਰੌਲਾ ਪਿਆ ਸੀ, ਬੜਾ ਅੰਦੋਲਨ ਹੋਇਆ। ਉਹ ਇਹਨਾਂ ਦੇ ਅਫਸਰਾਂ ਦੀਆਂ ਗਲਤੀਆਂ ਨੇ। ਅਫਸਰਾਂ ਨੇ ਲੋਕਾਂ ਦੇ ਕੋਲੋਂ ਪੈਸੇ ਲੈ ਕੇ ਇਹ ਕਹਿ ਕੇ ਕਿ ਤੁਹਾਨੂੰ ਫਲਾਣੇ ਥਾਂ ਤੋਂ ਟਰਾਂਸ ਆਪਣਾ ਕਨੈਕਸ਼ਨ ਟਰਾਂਸਫਰ ਕਰਕੇ ਦਿੰਨੇ ਆ, ਉੱਥੇ ਫਲਾਨਾ ਕਨੈਕਸ਼ਨ ਵੇਚਦਾ, ਇਹ ਕਰਦਾ, ਉਹ ਕਰਦਾ, ਇਸ ਢੰਗ ਨਾਲ ਲੁੱਟਿਆ ਲੋਕਾਂ ਨੂੰ। ਔਰ ਸਾਡੀ ਮੰਗ ਹੈ ਕਿ ਉਹ ਉਹ ਕਿਸਾਨਾਂ ਦੇ ਕਨੈਕਸ਼ਨ ਨਾ ਕੱਟੇ ਜਾਣ, ਜਿਹੜੇ ਲੋਕਾਂ ਨੇ ਪੈਸੇ ਲੁੱਟੇ ਆ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੋ। ਸਾਡੇ ਕਿਸਾਨ ਦਾ ਕੀ ਕਸੂਰ ਹੈ? ਸਾਡੇ ਕਿਸਾਨ ਨੂੰ ਤਾਂ ਤੁਹਾਡੇ ਅਧਿਕਾਰੀਆਂ ਨੇ ਲੁੱਟਿਆ ਹੈ। ਉਹਦੇ ਤੇ ਇੱਕ ਕਮੇਟੀ ਬਣ ਗਈ ਸੀ ਕਿ ਕੋਈ ਤੇ ਅਸੀਂ ਆਇਡੈਂਟੀਫਾਈ ਕਰ ਲੈਂਦੇ ਕਿਹੜੇ ਕਿਹੜੇ ਅਫਸਰ ਨੇ, ਲੇਕਿਨ ਕਿਸਾਨਾਂ ਦੇ ਕਨੈਕਸ਼ਨ ਨਹੀਂ ਕੱਟਾਂਗੇ। ਉੱਥੇ ਵੀ ਕਮੇਟੀ 'ਚ ਹੋ ਗਈ ਸੀ। ਅੱਜ ਫਿਰ ਇਹ ਗੱਲ ਆਈ ਹੈ ਕਿ ਕਮੇਟੀ ਮਤਲਬ ਨੋਟੀਫਾਈ ਹੋ ਗਈ, ਹਾਂ ਕਮੇਟੀ ਨੋਟੀਫਾਈ ਹੋ ਗਈ ਹੈ ਤੇ ਉਹਦੇ 'ਚ ਹੁਣ ਇਹਨਾਂ ਨੇ ਵੀ ਜ਼ਿੰਮੇ ਲਈ ਹੈ ਗੱਲ ਕਿ ਅਸੀਂ ਮਤਲਬ ਕਿਸਾਨ ਆਗੂ ਨੂੰ ਵੀ ਇੱਕ ਨੂੰ ਨਾਲ ਮਤਲਬ ਜੋੜਾਂਗੇ।
ਹੋ ਗਈ ਜੀ, ਹੋ ਗਈ। ਉਹ ਗਵਰਨਰ ਸਾਹਿਬ ਵੱਲੋਂ ਨੋਟੀਫਾਈ ਹੋ ਗਈ।
ਕੁਝ ਨੇ ਗੱਲਾਂ ਪਾਵਰਕਾਮ ਨਾਲ ਜੁੜੀਆਂ ਵੀਆਂ ਜਿਹੜੀਆਂ ਮੰਨੀਆਂ ਜਾ ਚੁੱਕੀਆਂ ਨੇ, ਉਹ ਅੱਜ ਫਿਰ ਸਾਡੀ ਡਿਸਕਸ ਹੋਈ ਹੈ। ਉਹ ਉਹਨੇ ਜਿਸ ਤਰ੍ਹਾਂ ਮਤਲਬ ਲਿਫਟ ਪੰਪ ਲੱਗੇ ਨੇ ਨਹਿਰਾਂ ਤੇ, ਉਹ ਆਲਰੇਡੀ ਮੰਗਾਂ ਮੰਨੀਆਂ ਜਾ ਚੁੱਕੀਆਂ, ਉਹਦੇ 'ਚ ਕੋਈ ਕਮੇਟੀ ਵਾਲਾ ਮੈਟਰ ਨਹੀਂਗਾ। ਔਰ ਜਿਵੇਂ ਲਗਭਗ ਢਾਈ ਸੌ ਕਨੈਕਸ਼ਨ ਹੈ ਟਰਾਂਸਫਾਰਮਰ, ਜਿਨ੍ਹਾਂ ਨੂੰ ਬਾਦਲ ਸਾਹਿਬ ਵੇਲੇ ਇਹ ਕਹਿਤਾ ਸੀ ਵੀ ਜਿੱਥੋਂ ਮਰਜ਼ੀ ਲੈ ਕੇ ਲਾ ਲਓ, ਲੋਕਾਂ ਨੇ ਲੈ ਕੇ ਲਾ ਲਏ, ਔਰ ਅੱਜ ਉਹਨਾਂ ਨੂੰ ਅਨਸੀਲਡ ਅਨਅਧਿਕਾਰਤ ਕਹਿ ਕੇ ਬਾਹਰ ਕੱਢਿਆ ਹੋਇਆ। ਉਹ ਦੋਨੇ ਹੀ ਉਹ ਮਸਲੇ ਆ ਜਿਹੜੇ ਉਹ ਅੱਜ ਇੱਥੇ ਮਤਲਬ ਮੰਤਰੀ ਜੀ ਦੀ ਮਤਲਬ ਗੱਲ ਹੋਈ ਹੈ, ਉਹਨਾਂ ਨੇ ਮੰਨਿਆ ਕਿ ਅਸੀਂ ਮਤਲਬ ਉਹ ਉਹ ਵੱਖਰੀ ਗੱਲ ਹੈ, ਇਸ਼ੂ ਆ, ਇਹਦੇ ਨਾਲ ਕਮੇਟੀ ਦੇ ਨਾਲ ਉਹਦਾ ਕੋਈ ਸੰਬੰਧ ਨਹੀਂ, ਉਹ ਅਸੀਂ ਮੰਨ ਚੁੱਕੇ ਹਾਂ ਤੇ ਉਹਨੂੰ ਅਸੀਂ ਮਤਲਬ ਹੱਲ ਕਰਕੇ ਕਹਿ ਕੇ ਪਾਵਰਕਾਮ ਨੂੰ ਉਹ ਤੁਰੰਤ ਮਤਲਬ ਅਸੀਂ ਕਰਵਾ ਦਿਆਂਗੇ। ਠੀਕ ਹੈ ਜੀ, ਬੋਲ ਦਿਓ ਇੱਕ ਵਾਰੀ।
ਹਾਂ ਹਾਂ ਬਿਲਕੁਲ ਬਿਲਕੁਲ, ਨਾ ਜੀ ਕਰਾਵਾਂਗੇ, ਉਹ ਤਾਂ ਆਪਣੀ ਤੈਅ ਹੈ ਸਾਡੀ, ਕੋਈ ਗੱਲ ਨਹੀਂ। ਹਾਂ
ਹਾਂਜੀ,
ਸਿੱਖ ਇਤਿਹਾਸ
ਸਿੱਖ ਇਤਿਹਾਸ ਵਾਲੀ ਗੱਲ ਮੰਤਰੀ ਜੀ ਨੇ ਦੱਸ ਹੀ ਦਿੱਤੀ ਹੈ ਤੇ ਸਿਰਸਾ ਸਾਹਿਬ ਨੇ ਬਹੁਤ ਲੰਮੀ ਡਿਟੇਲ ਦੇ ਵਿੱਚ ਉੱਥੇ ਡਿਸਕਸ ਹੋਈ ਹੈ।
ਹਾਂਜੀ,
ਅਗਲੀ ਆ ਗਈ
ਔਰ ਵੈਟਰਨਰੀ ਹਾਂਜੀ,
ਵੈਟਨਰੀ ਹੈ, ਵੈਟਨਰੀ ਮੁੰਡਿਆਂ ਵਾਲੀ ਗੱਲ ਇਹ ਹੈ ਕਿ ਸੋਲਾਂ ਤਰੀਕ ਨੂੰ ਸਾਡੀ ਮੀਟਿੰਗ ਇਹਨਾਂ ਨੇ ਤੈਅ ਕੀਤੀ ਹੈ। ਉਸ ਮੀਟਿੰਗ ਨੂੰ ਇਹਨਾਂ ਨੂੰ ਇਹਨਾਂ ਨੇ ਕਿਹਾ ਵੀ ਅਸੀਂ ਪ੍ਰੋਸੈਸਿੰਗ ਦੇ ਵਿੱਚ ਲੈ ਲਾਂਗੇ ਇਹਨਾਂ ਦੇ ਕੇਸ ਨੂੰ, ਔਰ ਉਸ ਤੋਂ ਅੱਗੇ ਇਕੱਤੀ ਮਾਰਚ ਤੱਕ ਜਿਹੜਾ ਜਿਹੜਾ ਇਹਨਾਂ ਦਾ ਕੇਸ ਨੂੰ ਪੂਰਾ ਕੰਪਲੀਟ ਕਰਕੇ ਉੱਥੋਂ ਤੱਕ ਲੈ ਕੇ ਜਾਣਾ, ਉਹਦੇ ਲਈ ਸਮਾਂ ਚਾਹੀਦਾ। ਚਲੋ ਆਪਾਂ ਨੂੰ ਵੀ ਇੰਨੀ ਕੁ ਤਾਂ ਸਮਝ ਹੈਗੀ ਹੈ ਵੀ ਉਹ ਸਮਾਂ ਚਾਹੀਦਾ ਹੈ। ਉਹ ਇਹਨਾਂ ਨੇ ਇਕੱਤੀ ਮਈ ਦਾ ਆਪਣਾ ਮਾਰਚ ਦਾ ਸਮਾਂ ਲਿਆ।
ਬਸ ਉਹ ਸਮਝ
ਸੋਲਾਂ ਦਸੰਬਰ ਦੀ ਅੱਗੇ ਆ ਗਈ ਮੀਟਿੰਗ। ਦੋ ਮਸਲਿਆਂ ਲਈ ਇਕੱਤੀ ਮਾਰਚ ਦਾ ਸਮਾਂ ਲਿਆ, ਇੱਕ ਮਸਲੇ ਲਈ ਇਕੱਤੀ ਮਤਲਬ ਦਸੰਬਰ ਦਾ ਸਮਾਂ ਹੈ।
ਸਾਡੀ ਬੇਨਤੀ ਹੈ, ਦੇਖੋ ਬਾਅਦ ਦੇ ਵਿੱਚ ਸਰਕਾਰ ਇਹ ਗੱਲ ਸਾਡੇ ਤੇ ਦੋਸ਼ ਲਾਉਂਦੀ ਹੈ ਕਿ ਤੁਸੀਂ ਤਾਂ ਧਰਨੇ ਦਿੰਦੇ ਹੋ ਜੀ, ਉਸ ਗੱਲ ਲਈ ਵੀ ਧਰਨਾ, ਹੁਣ ਉਸ ਗੱਲ ਲਈ ਵੀ ਧਰਨਾ। ਆਪਾਂ ਦੇਖਿਆ ਪਿੱਛੇ ਮਤਲਬ ਮੁੱਖ ਮੰਤਰੀ ਜੀ ਦੇ ਕਿਸ ਤਰ੍ਹਾਂ ਦੀ ਸਟੇਟਮੈਂਟ ਆਈ, ਜਿਹਦੇ ਚੋਂ ਸਾਰਿਆਂ ਦੇ ਮਨ ਦੇ ਵਿੱਚ ਰੰਜੀ ਵੀ ਸੀ, ਗੁੱਸਾ ਵੀ ਸੀ, ਪੂਰੇ ਭਾਰਤ ਦੇ ਕਿਸਾਨਾਂ ਦੇ ਵਿੱਚ ਇਹ ਗੁੱਸਾ ਸੀ। ਉਹ ਅੱਜ ਇਹਨਾਂ ਨੇ ਉਸ ਗੱਲ ਦੇ ਉੱਤੇ ਰਿਅਲਾਈਜ਼ ਕੀਤਾ। ਪਰ ਮੈਂ ਫੇਰ ਕਹਿਣਾ ਚਾਹੁੰਦਾ ਕਿ ਹੁਣ ਤੁਹਾਡੇ ਹੱਥ 'ਚ ਆ ਗੇਮ। ਇਕੱਤੀ ਦਸੰਬਰ ਆਪਣਾ ਮਾਰਚ ਤੁਸੀਂ ਸਾਥੋਂ ਮੰਗਿਆ, ਅਸੀਂ ਤੁਹਾਨੂੰ ਇਕੱਤੀ ਮਾਰਚ ਤੱਕ ਦਾ ਸਮਾਂ ਦਿੱਤਾ। ਅਗਰ ਇਕੱਤੀ ਮਾਰਚ ਤੱਕ ਇਹ ਕੰਮ ਕੰਪਲੀਟ ਨਹੀਂ ਹੁੰਦੇ ਤਾਂ ਫਿਰ ਮੇਰੀ ਮਜਬੂਰੀ ਬਣੇਗੀ ਕਿ ਇਹੀ ਲੜਾਈ ਅਸੀਂ ਚੰਡੀਗੜ੍ਹ ਦੇ ਵਿੱਚ ਬੈਠ ਕੇ ਇਹੀ ਮਰਨ ਵਰਤ ਚੰਡੀਗੜ੍ਹ ਦੇ ਵਿੱਚ ਸ਼ੁਰੂ ਕਰਾਂਗੇ, ਪਰ ਉਹ ਸਾਡੀ ਫਿਰ ਮਜਬੂਰੀ ਹੋਏਗੀ। ਹੁਣ ਸਰਕਾਰ ਦੀ ਮਰਜ਼ੀ ਹੈ ਵੀ ਸਾਡੇ ਕੋਲੋਂ ਮਰਨ ਵਰਤ ਸ਼ੁਰੂ ਕਰਵਾਉਣਾ ਹੈ ਜਾਂ ਉਹ ਤੋਂ ਪਹਿਲਾਂ ਪਹਿਲਾਂ ਮਸਲਾ ਹੱਲ ਕਰਨਾ ਹੈ, ਕਿਉਂਕਿ ਸਾਡੀ ਕੋਈ ਮਨਸ਼ਾ ਨਹੀਂ ਹੁੰਦੀ ਕਿ ਅਸੀਂ ਧਰਨੇ ਦੇਈਏ, ਅਸੀਂ ਮੁਜ਼ਾਹਰੇ ਕਰੀਏ। ਇਹ ਉਸ ਤੋਂ ਬਾਅਦ ਫਿਰ ਮਤਲਬ ਸਰਕਾਰ ਰਿਸਪੌਂਸੀਬਲ ਹੋਏਗੀ ਜੋ ਕੁਝ ਹੋਏਗਾ।
ਸਰ, ਇਸ ਧਰਨੇ ਬਾਰੇ ਕੀ ਐਲਾਨ ਹੈ ਤੁਹਾਡਾ ਹੁਣ?
ਹਾਂ, ਅੱਜ ਵਾਲਾ ਧਰਨਾ ਅਸੀਂ ਸਾਰੀ ਸਾਡੀ ਕਮੇਟੀ ਨੇ ਸਾਰਿਆਂ ਨੇ ਬੈਠ ਕੇ ਫੈਸਲਾ ਲਿਆ ਕਿ ਸਭ ਤੋਂ ਵੱਡੀ ਜਿਹੜੀ ਗੱਲ ਸੀ ਉਹ ਸਾਡੀਆਂ ਮੰਗਾਂ, ਮਤਲਬ ਜਿਸ ਤਰ੍ਹਾਂ ਦਾ ਸਾਡੇ ਤੇ ਵਾਰ ਹੋਇਆ ਕਿ ਜ਼ਮੀਨਾਂ ਮਤਲਬ ਪੰਚਾਇਤਾਂ ਨੂੰ ਦੇ ਦਿਓ, ਉਹ ਰੋਕ ਲਿਆ। ਜਿਸ ਤਰ੍ਹਾਂ ਦਾ ਸਾਡੇ ਤੇ ਵਾਰ ਹੋਇਆ ਕਿ ਇਹਨਾਂ ਦੇ ਉੱਤੇ ਰੈੱਡ ਐਂਟਰੀਆਂ ਪਾ ਦਿਓ, ਉਹਨਾਂ ਦੀ ਚਿੱਠੀਆਂ ਆ ਗਈਆਂ ਸਾਡੇ ਕੋਲੇ, ਉਹ ਅਸੀਂ ਮਤਲਬ ਠੀਕ ਕਰ ਲਿਆ, ਮਸਲਾ ਹੱਲ ਕਰ ਲਿਆ ਕਿਸਾਨਾਂ ਦਾ। ਬਹੁਤ ਵੱਡੀ ਪੱਧਰ ਦੇ ਉੱਤੇ ਕਿਸਾਨਾਂ ਦਾ ਮਸਲਾ ਹੱਲ ਹੋ ਗਿਆ। ਇਸ ਲਈ ਅੱਜ ਦਾ ਜਿਹੜਾ ਸਾਡਾ ਪ੍ਰੋਟੈਸਟ ਹੈ, ਇਹਨੂੰ ਅਸੀਂ ਇਕੱਤੀ ਮਾਰਚ ਤੱਕ ਖਤਮ ਨਹੀਂ ਕਰਦੇ, ਅੱਜ ਅਸੀਂ ਇਹਨੂੰ ਪੋਸਟਪੋਨ ਕਰਦੇ ਹਾਂ। ਇੱਥੋਂ ਅਸੀਂ ਇਹਨੂੰ ਚੱਕਾਂਗੇ, ਲੋੜ ਪਈ ਤਾਂ ਫਿਰ ਇਕੱਤੀ ਮਾਰਚ ਤੋਂ ਬਾਅਦ ਜਿੱਥੇ ਵੀ ਸਾਨੂੰ ਲਾਉਣਾ ਪਿਆ ਉੱਥੇ ਲਾਵਾਂਗੇ।
ਸਰ, ਪੰਜਾਬ ਦੇ ਛੇ ਪੁਆਇੰਟਸ ਤੇ ਜਿਹੜੇ ਤੁਹਾਡੇ ਧਰਨੇ ਮੁਜ਼ਾਹਰੇ ਚੱਲ ਰਹੇ ਆ, ਕੀ ਉਹ ਅੱਜ ਤੋਂ ਬਾਅਦ ਹੁਣ ਖਤਮ ਸਮਝੇ ਜਾਣ?
ਦੇਖੋ, ਇਹ ਤੇ ਇਹ ਤੇ ਸੁਭਾਵਿਕ ਆ ਗੱਲ। ਅਸੀਂ ਜਦੋਂ ਸਾਡਾ
ਸਰ, ਇੱਕ ਸਿੱਧੀ ਬਿਜਾਈ ਬਾਰੇ ਸੀਗੀ ਗੱਲ ਜੀ।
ਇੱਕ ਮਿੰਟ, ਕੰਪਲੀਟ ਹੋਣ।
ਸਿੱਧੀ ਬਿਜਾਈ ਵਾਲਿਆਂ ਨੂੰ ਮਤਲਬ ਜੇ ਕੋਈ ਰਹਿੰਦਾ ਹੋਇਆ ਉਹ ਵੀ ਉਹ ਵੀ ਬੈਠੇ ਆ। ਵੈਸੇ ਤਾਂ ਸਾਡੇ ਨਾਲ ਬਹੁਤ ਵਾਰੀ ਗੱਲ ਹੋਈ ਮੀਟਿੰਗਾਂ ਦੇ ਵਿੱਚ, ਉਹ ਉਹ ਖਾਤਿਆਂ 'ਚ ਪਾਤੇ। ਜੇ ਕੋਈ ਰਹਿੰਦਾ ਕੇਸ, ਜੇ ਕੋਈ ਰਹਿੰਦੇ ਆ ਤੇ ਕਿਰਪਾ
ਬਿਲਕੁਲ ਪਾਤੇ, ਜੇ ਕੋਈ ਰਹਿੰਦਾ ਦੱਸੋ।
ਚਲੋ, ਬਾਅਦ ਚ ਡਿਸਕਸ਼ਨ।
ਕਰਕੇ, ਜੇ ਕੋਈ ਰਹਿੰਦੇ ਆ ਤੇ ਮੈਂ ਜੇ ਮਗਰੋਂ ਮੁੰਡਿਆਂ ਨੇ ਆਵਾਜ਼ ਦਿੱਤੀ ਹੈ, ਦੱਸਿਆ ਹੈ।
ਹਾਂ, ਦੱਸ ਦਿਓ ਕੋਈ ਨਹੀਂ,
ਅਗਰ ਆ ਤੁਹਾਡੀ ਪ੍ਰੈਸ ਦੇ ਮਾਧਿਅਮ ਤੋਂ ਮੈਂ ਦੱਸਣਾ ਚਾਹਣਾ ਹੈ, ਅਗਰ ਸਿੱਧੀ ਬਿਜਾਈ ਵਾਲੇ ਕਿਸੇ ਕਿਸਾਨ ਦੇ ਵੀ ਪੈਸੇ ਨਹੀਂ ਆਏ, ਉਹ ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰ ਲੈਣ। ਅਸੀਂ ਸੋਲਾਂ ਦੀ ਮੀਟਿੰਗ ਦੇ ਵਿੱਚ ਪੁੱਟ ਅਪ ਕਰਕੇ ਔਰ ਇੱਕ ਇੱਕ ਪੈਸਾ ਉਹ ਵੀ ਦਵਾਵਾਂਗੇ, ਔਰ ਜੇ ਨਹੀਂ ਤਾਂ ਫਿਰ ਇਕੱਤੀ ਵਾਲਾ ਜਿਹੜਾ ਸਾਡਾ ਮੋਰਚਾ ਹੈ ਉਹਦੇ ਵਿੱਚ ਫਿਰ ਉਹ ਵੀ ਮੰਗ ਸਾਡੀ ਮਤਲਬ ਮੇਜਰ ਮੰਗਾਂ ਦੀ ਹੋਊਗੀ। ਹੋਰ ਕੋਈ ਸਵਾਲ ਤੁਸੀਂ?
ਡੱਲੇਵਾਲ ਸਾਹਿਬ, ਰਾਸਤਾ ਰੋਕਿਆ ਹੋਇਆ ਹੈਗਾ ਇਹ ਮੇਨ ਜੀਟੀ ਰੋਡ ਦਾ, ਇਹ ਰਾਹ ਕਦੋਂ ਖੁੱਲ ਜਾਏਗਾ? ਹੁਣੀ ਖੋਲ ਦੋਗੇ, ਸਵੇਰੇ ਖੋਲੋਗੇ ਜਾਂ ਕੋਈ
ਯਾਰ
ਉਹ ਖੁੱਲ ਗਿਆ ਹੁੰਦਾ ਲੱਭਦਾ ਲਾ।
ਟਾਈਮ ਨਿਸ਼ਚਿਤ ਕੀਤਾ?
ਦੇਖੋ, ਇਹ ਆ ਜਿਹੜੀ ਗੱਲ ਹੈ, ਇੱਥੇ ਹੁਣ ਸਾਡਾ ਪਰਿਵਾਰ ਬੈਠਾ ਹੈ, ਇਹਨੂੰ ਐਡੀ ਛੇਤੀ ਖੋਲ੍ਹਣਾ ਮਤਲਬ ਪੋਸੀਬਲ ਨਹੀਂ ਹੈ।
ਚਲੋ ਕਰਾਓ ਜੀ।
ਸਾਰੇ ਬੰਦੇ ਮਤਲਬ ਤਕੜੇ ਹੋਏ ਹੋਏ ਨੇ ਹੁਣ। ਇਹਨਾਂ ਹਾਲਾਤਾਂ ਦੇ ਵਿੱਚ ਇਹਨੂੰ ਅੱਜ ਨਹੀਂ ਖੋਲਾਂਗੇ, ਇਹਨੂੰ ਅਸੀਂ ਮਤਲਬ ਕੱਲ ਨੂੰ ਦਸ ਗਿਆਰਾਂ ਵਜੇ ਨੂੰ
ਜਿਵੇਂ ਜਿਵੇਂ ਸਮਾਂ ਲੱਗੇ, ਬਸ ਠੀਕ ਹੈ, ਕਰਾਓ ਸਰ।
ਤਾਂ ਬਿਲਕੁਲ ਇਸ ਵਕਤ ਜਿਹੜਾ ਹੈਗਾ ਡੱਲੇਵਾਲ ਸਾਹਿਬ ਦਾ ਜਿਹੜਾ
ਛੇ ਪੈਂਤੀ ਬੋਲਦੇ, ਛੇ
ਹਾਂ, ਜਿਹੜੇ ਇਹ ਜਿਹੜੇ ਇੱਥੋਂ ਅਸੀਂ ਸਾਡੇ ਛੇ ਪੁਆਇੰਟ ਨੇ, ਜਿਹੜੇ ਛੇ ਪੁਆਇੰਟਾਂ ਦੇ ਉੱਤੇ ਮਤਲਬ ਅਸੀਂ ਅੱਜ ਇਹਨੂੰ ਮਤਲਬ ਵਾਪਸ ਲੈ ਲਾਂਗੇ।
ਹੈਗਾ ਮਰਗ ਖੁਲਵਾਇਆ ਜਾਵੇਗਾ।
ਬੋਲੇ ਸੋ ਨਿਹਾਲ। ਸਰਦਾਰ ਜਗਜੀਤ ਸਿੰਘ ਡੱਲੇਵਾਲ।
ਜਿਹੜਾ ਹੈਗਾ ਖੁਲਵਾ ਦਿੱਤਾ ਗਿਆ ਹੈ। ਮੰਤਰੀ ਸਾਹਿਬ ਮੋਰਚਾ ਜਿਹੜਾ ਹੈਗਾ ਇਸ ਵਕਤ ਸਮਾਪਤੀ ਵਾਲਾ ਹੈ, ਸਮਾਪਤੀ ਹੋ ਚੁੱਕੀ ਹੈ। ਤਾਂ ਤਸਵੀਰਾਂ ਤੁਸੀਂ ਇਸ ਵਕਤ ਦੇਖ ਰਹੇ ਹੋ।
ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ।